ਲੈ ਭਾਈ ਗੱਗੇ, ਪਾਣੀ ਕੱਢਿਆ, ਫਾਇਦਾ ਹੋਇਆ, ਗੱਡੀ ਸਿਰੇ ਆ ਗਈ, ਦੇਖ ਲੈ।
ਹੂੰ।
ਹੈ
ਬੁਲਟ ਵੀ ਉਹ ਤੱਕ ਆ ਗਿਆ ਬਾਈ, ਆ ਗੱਡੀ ਸਿਰੇ ਆ ਗਈ। ਸੋ ਸੁੱਕ ਗਿਆ ਰਸਤਾ।
ਸੁੱਕ ਗਿਆ।
ਅਜੇ ਜਾ ਡੂੰਗੇ ਟੋਏ ਹੀ ਰਹਿ ਗਏ।
ਆਹ ਆ ਤਾਂ ਇਹਦੇ ਥੱਲੇ ਕੈੜਾ ਇਹਨਾਂ ਦੇ, ਇਹ ਸੁੱਕ ਜਾਣਾ ਆਪਣੀ ਜਾਨ ਨੂੰ ਪਰਚੀ ਆਉਣੀ, ਆਪਣੀ ਆਉਣੀ ਪਰਚੀ ਮੰਨ ਕੇ।
ਨਾਲੇ ਉਹ ਜੋ ਪਾਣੀ ਨਿਕਲਿਆ ਨਾ।
ਹੁਣ ਜੇ ਆਹ ਨਾ ਕੱਢਦੇ, ਇੱਕ ਨਹੀਂ ਖੜਾ ਰਹਿਣਾ ਤਾਂ ਅਗਾਹਾਂ ਖੜਾ ਹੀ ਆ।
ਹੂੰ।
ਆਪਾਂ ਨੇ ਇਹਦੇ ਗਾਹਾਂ ਵੜ ਜਾਂਦਾ ਤਾਂ ਖੜਾ ਇਹ ਹੈ ਕਿ ਨਹੀਂ?
ਅਜੇ ਆਹ ਨਹੀਂ ਕੱਢਿਆ, ਉਹ ਖੜਾ।
ਫੇਰ ਆਹ ਟੋਆ ਭੁੱਲ ਗਏ ਉਦਣ, ਕੱਲ ਨੂੰ ਕੱਢ ਕੇ ਜਾਊਂਗਾ ਇਹਨੂੰ, ਇਹਨੂੰ ਖੜਾ ਦੇਣਾ ਨਾਲੇ ਇਹਨੂੰ ਸੁੱਕ ਜਾਣਾ ਜਾਨੂੰ ਲੀ ਨੇ।
ਲਈ ਚੇਂਜ ਕਰੋ ਯਾਰ।
ਉਰੇ ਤਾਂ ਵਿਆਹ ਉਦਣ ਆ ਕੇ ਟਰੇਲਾ ਚ ਅਖੀਰ ਮਾ ਕੇ ਮਸਕੇਰ ਆ ਥੋੜੀ ਉਰੇ, ਮਸਕੇਰ ਦੀ ਚੂਹੇ ਦੀ।
ਆਹੋ, ਹੇਠਾਂ ਰਹਿ ਗਿਆ। ਅੱਛਾ।
ਹੂੰ ਆ ਗਿਆ ਜਾਂ ਇੱਕ ਨਹੀਂ ਪਏ ਆ ਉਰੇ। ਉਹ ਥੋੜਾ ਗਿੱਦੜ ਖੜਾ ਕੁੱਤਾ।
ਦੱਸਦਾ ਕਿੱਦੜ ਵਗ ਗਏ ਹਨਾ।
ਹਾਂ
ਕੁੱਤਾ ਹੈ ਗਿੱਦੜ। ਆ ਘੋੜੇ ਨੂੰ ਖੜਾ ਲੈ।
ਫੇਰ ਸਾਰੀ ਨਸਲ ਹੋ ਰਹੀ ਹੈ ਬੱਕਰੀ ਜੀ ਮੰਗਣਾ ਹੈਨਾ।
ਹੂੰ। ਸ਼ਿਕਾਰਪੁਰ ਆ, ਸ਼ਿਕਾਰਪੁਰ। ਕੋਈ ਦੇਖਣਾ ਚੂਹਾ ਚਾਹ ਉਹਨੂੰ ਵੀ।
ਕੁੱਤਾ ਹੀ ਹੈ। ਚੂਹਾ ਚੂਹਿਆਂ ਨੂੰ ਫਿਰਦੇ ਉਰੇ, ਚੂਹੇ ਕਿੱਥੇ ਛੱਡਦੇ ਉਰੇ? ਚੂਹਿਆਂ ਨੂੰ ਤਾਂ ਰਹਿੰਦੇ ਰਹਿੰਦੇ ਕੁੱਤੇ ਸਾਡੇ ਇੱਥੇ ਹੀ ਰਹਿੰਦੇ, ਤੇ ਖੇਤਾਂ ਵੀ ਰਹਿੰਦੇ, ਨਾਲੇ ਗੰਨੇ ਵੀ ਬੈਠੇ ਰਹਿੰਦੇ ਕੁੱਤੇ। ਮੈਂ ਕਿਹਾ ਹੁਣ ਇਕੱਠਾ ਹੀ ਫੂਕ ਦੂੰਗੇ ਆਹ ਪਰਚੀ ਕੱਢ ਕੇ, ਠੀਕ ਨੀ?
ਆ ਬਾਈ ਨੇ ਲਾਤੀ ਛਟੀਆਂ ਫਿਰ।
ਲਾਤੀ ਛਿੜੀਆਂ, ਛਿੜੀਆਂ ਦੀ ਬਾਈ ਬਹੁਤ ਲਵਾਈ ਆ, ਹਨੇਰੀ ਆਈ ਪਈ ਆ।
ਬਾਈ। ਹੂੰ। ਆਹ ਬਾਈ ਨੇ ਵਧੀਆ ਬਣਾਤਾ, ਜ਼ਿੰਦਗੀ ਬਣਾਤੀ ਇਹਦੀ ਖੇਤ ਦੀ।
ਤੂੰ ਇੱਧਰ ਨੂੰ ਦੇਖ ਆ। ਹਾਂ ਆ ਹੋਰ ਆਹ ਮੇਰੀ ਗੱਲ ਸੁਣ ਹੁਣ ਤੂੰ ਇੱਧਰ ਨੂੰ ਦੇਖ ਲੈ, ਤੈਨੂੰ ਬਰੀਕ ਕੈਮਰੇ ਮਾ ਘੱਟ ਦਿਖਣੀ, ਛਿੜੀ ਛਿੜੀ ਚਮਕਦੀ ਆ ਇਹਨੂੰ ਹੈ, ਜਿੱਧਰ ਮਰਜ਼ੀ ਦੇਖ ਲੈ, ਛਿੜੀ ਛਿੜੀ ਚਮਕਦੀ ਲੈ।
ਪਰ ਬੁਰਾ ਹਾਲ ਤਾਂ ਪਹਿਲਾਂ। ਹਾਂ, ਦੇਖਦੀ ਲੈ ਕਹਿਣਾ ਤੂੰ ਜੂਜੂ ਲੈ ਆ ਛਟੀਆਂ ਛਟੀਆਂ ਸਿਰ ਤੱਕ ਲੈ ਆ ਲੋ।
ਹੋਰ
ਉਹ ਗੰਨੇ ਦਾ ਛਿੜੀ ਛਿੜੀ ਚ ਲੱਗੀ ਵੀ ਆ।
ਹਾਂ
ਆ ਗੋਭੀ ਲਈ ਬਾਈ, ਕਿਆ ਕਰ ਰਹੇ?
ਗੋਭੀ ਆ ਇਹ, ਚੱਲਣੀ ਹੋਲੇ ਸਾਈ, ਰੇਟ ਦੇ ਕੇ ਜਾਊਗੀ ਹੁਣ ਇਹ, ਰੇਟ ਦੇ ਕੇ ਜਾਊਗੀ।
ਅੱਛਾ। ਗੋਭੀ, ਲਸਣ, ਗਠਾ
ਸਾਰਾ ਕੁਝ ਲੱਗਿਆ ਵਾ ਉਰੇ, ਧਨੀਆ।
ਵਧੀਆ ਬਣਾਤਾ ਬਾਈ ਨੇ।
ਹੂੰ
ਕਣਕ ਤੇਰੀ ਹੋ ਗਈ ਠੀਕ ਆ।
ਕਣਕ ਬਹੁਤ ਵਧੀਆ ਗਿਆ, ਕਣਕ ਟੌਪ ਦੀ ਹਲੇ ਕੱਖ ਨੂੰ ਨਹੀਂ ਅਸਰ ਹੋਣ ਲੱਗਿਆ ਯਾਰ।
ਹੂੰ। ਨਾ ਠੀਕ, ਕਣਕ ਠੀਕ ਹੈ।
ਮੈਂ ਉਹੀ ਦੇਖਦਾ ਵਿੱਚ ਵੜ ਕੇ,
ਸਹੀ ਹੈ, ਸਹੀ ਹੈ, ਇਹ ਚੱਲ ਪੈਣੇ ਤੇ।
ਪਰ ਹੁਣ ਧੁੱਪੇ ਹੁਣ ਤੋਂ ਪੈਣ ਲੱਗੀ, ਕੱਲ ਦੀ ਨਾਲ ਪੈਣ ਲੱਗੀ, ਪਰਸੋਂ ਦੀ ਹੈ।
ਦੇਖੀ ਜਾ ਤੂੰ ਕਿਆ ਬਣਨਾ ਇਹਦਾ।
ਸਰਕੋਰ ਪਾਈ ਵੀ ਇਹਦੇ ਚ
ਰੰਗ ਤੇ ਕਿਹੋ ਜਿਹਾ ਕਰਤਾ ਕਣਕ ਨੇ।
ਹਾਥੀ ਦੀ ਕੋਈ ਨਹੀਂ, ਜਿਹਨੂੰ ਪਾਣੀ ਲੱਗਾ ਪੁੱਤਰ ਉਹ ਵਧੀਆ ਰਹਿਣੀ ਆ ਇਹ।
ਹੂੰ।
ਜਿਹਨੂੰ ਲੱਗੇ ਪਾਣੀ ਹਿਸਾਬ ਦੇ, ਹੁਣ ਫੇਰ ਲੱਗ ਗਿਆ ਸਾਲਾ, ਪਹਿਲਾ ਮਹੀਨਾ ਲੱਗ ਗਿਆ, ਦੂਆ ਫੇਰ ਲੱਗ ਗਿਆ
ਆਦਾ ਪਾਣੀ ਬਹੁਤ ਵਧੀਆ ਆਦਾ। ਇਹ ਦੂਆ ਇਹ ਇਹ ਪਾਣੀ ਉਹੀ ਮੰਗਣਾ ਇਹਨੇ।
ਹੈ।
ਇਹ ਪਾਣੀ ਨੇ ਕੱਖ ਨਹੀਂ ਦਵਾਉਣੀ ਹੈਗੀ ਜਿੰਨਾ ਕਿ ਮੀਂਹ ਪਿਆ।
ਹਾਂ ਹਾਂ
ਨਹੀਂ ਦੂਆ ਆਪਾਂ ਲਾਉਂਦੇ ਆ, ਆਪਾਂ ਠੋਕ ਕੇ ਪੂਰਾ ਤੇ ਕੱਕ ਤਾਂ ਦਵਾਉਂਦਾ ਉਹ।
ਹੋਰ ਇਹਦਾ ਇਹਦਾ ਸਮਝ ਲੈ ਵੀ ਰੱਬ ਨੇ ਫੁਆਰਾ ਸਿਸਟਮ ਲਾਤਾ, ਸਮਝਿਆ ਗੱਲ?
ਹਾਂ, ਅਰੇ ਇਹਦਾ ਉਹ ਵੀ ਬਹੁਤ ਵਧੀਆ ਫਸਲ ਵਾਸਤੇ।
ਹੂੰ ਇਹਦਾ ਫੁਆਰਾ ਸਿਸਟਮ ਲਾਤਾ ਉਹਨੇ।
ਇਹਦਾ ਉੱਪਰ ਤੇ ਗਿਰਨਾ ਨਾ, ਉਹਦਾ ਫਾਇਦਾ ਹੀ ਹੈ।
ਹੂੰ ਆ ਇੱਕ ਫੇਰ ਮਾਰ ਦੂੰਗੇ ਯੂਰੀਆ ਟੁੱਟਾ ਹੁਣ ਗਿੱਲੇ ਗਿੱਲੇ ਚ, ਤਿੰਨ ਛਿੱਟੇ ਤਾਂ ਲੱਗਦੀ ਲੱਗਦੇ ਐ, ਇੱਕ ਫੇਰ ਮਾਰ ਦੂੰਗੇ।
ਅੱਛਾ।
ਆ ਕੇ ਆਉਣਾ ਤਾਂ ਰਿਸ਼ਤੇਦਾਰਾਂ ਨੇ ਚੱਕਣ ਆਏ ਹੈ ਨਹੀਂ, ਦੇਖ ਕੇ ਆਉਣਾ ਮੈਂ ਨਿਗਾਹ ਮਾਰ ਕੇ ਵੀ ਪਏ ਆ ਚੱਕੇ ਦਿਨ ਕਿਸੇ ਨੇ, ਕੱਲ ਨੂੰ ਆਉਣਾ ਕਹਿੰਦੇ ਅਸੀਂ ਹੁਣ।
ਕਿਹੜੇ ਹੁਣ
ਉਧਰ ਆਉਣ ਲੱਗੇ ਤੇ ਮੈਂ ਕਿਹਾ ਤੁਸੀਂ ਰਸਤਾ ਪੜ ਦੇਣਾ ਸਾਰਾ ਹੀ, ਮੈਂ ਕਿਹਾ ਹੁਣ ਨਾ ਆਇਓ, ਠੀਕ ਨਹੀਂ ਗੱਲ?
ਪਏ ਆ ਕੇ ਦੋ। ਹੂੰ। ਅਟਕੇ ਆ ਇੱਕ ਦਿਨ ਕਿਤੇ।
ਹਾਂ ਹੁਣ ਤਾਂ ਹੁਣ ਸੁੱਕ ਗਿਆ, ਹੁਣ ਚੱਕਰ ਨਹੀਂ ਕੋਈ ਵੀ, ਹੈਨਾ?
ਹੂੰ। ਆਹੋ ਤਾਂ ਠੀਕ ਆ।
ਅੱਛਾ ਉਧਰ ਪਾਣੀ ਕੱਢਿਆ ਰਹੇ ਫਾਇਦੇ ਹੀ ਹੈ ਕਿ ਨਹੀਂ?
ਹੂੰ।
ਫਾਇਦੇ ਚ ਰਹੇ।
ਹਾਂ ਵੀਰ ਲੰਘ ਗਿਆ ਅੱਜ ਸੱਜ ਰਹੀ।
ਦੋ ਸੌ ਘੰਟਾ ਹੋ ਗਿਆ।
ਦੋ ਸੌ ਤਾਂ ਹੋਊਗਾ, ਮੈਂ ਤਾਂ ਦੋ ਸੌ ਤੇ ਗੇੜ ਗੇੜ ਹੋਊ ਨਹੀਂ।
ਕਿੰਨੇ ਵਜੇ ਗਿਆ?
ਉਹ ਗਿਆ ਉਹਦੇ ਤੇ ਨੌ ਵਜੇ,
ਕਿੰਨੇ ਵਜੇ ਆ?
ਬਾਰਾਂ ਵਜੇ ਵੱਜ ਗਿਆ ਉਹ।
ਤਿੰਨ ਘੰਟੇ ਲੱਗੇ।
ਤਿੰਨ ਘੰਟੇ ਧੁੰਦੇ ਵਾਸਤੇ ਯਾਰ। ਮੈਂ ਤਾਂ ਕਿਹਾ ਹੋਰ ਦੇਖ ਲੈ, ਕਹਿੰਦਾ ਇੰਨੀ ਉਧਰ ਨਹੀਂ ਹੈਗੀ, ਕਹਿੰਦਾ ਹੌਲੀ ਹੌਲੀ ਲੰਘ ਜਾਣਾ ਮੈਂ।
ਇਹ ਵੀ ਠੀਕ ਹੈ ਯਾਰ, ਸੱਠ ਬਾਹਠ ਕਿਲੋਮੀਟਰ ਆ।
ਹੈ ਹਾਂ, ਤਿੰਨ ਘੰਟੇ ਲੱਗਦੇ ਆ। ਰੋਡ ਸਾਫ਼ ਹੋਵੇ ਫੇਰ ਨਹੀਂ ਟਾਈਮ ਲੱਗਦਾ ਯਾਰ, ਠੀਕ ਨਹੀਂ?
ਹੂੰ।
ਰੋਡ ਸਾਫ਼ ਤਾਂ ਉਧਰ ਨੂੰ, ਰੋਡ ਸਾਫ਼ ਤਾਂ ਆਵੇ ਨਹੀਂ ਟਾਈਮ ਲੱਗਦਾ ਹੈਗਾ। ਹਾਂ, ਆਹੀ ਗੱਲ ਬਣਦੀ ਆ ਫਿਰ, ਜੇ ਰੋਡ ਸਾਫ਼ ਹੋਵੇ ਬੰਦਾ ਨੱਠੇ ਚਲੇ ਜਾਂਦਾ। ਦੇਖ ਕੇ ਆਵਾਂ ਆਗ
ਚੱਲ ਦੇਖੇ ਜਾ ਕੇ, ਜਾ ਦੇਖ।
ਚੱਲ ਬਾਈ ਜੀ ਸਾਰਿਆਂ ਨੂੰ। ਖੁਸ਼ਦੀਪ ਸਿੰਘ ਪਹੁੰਚ ਗਏ ਜੀ?
ਪਹੁੰਚ ਗਏ ਜੀ, ਪਹੁੰਚ ਗਏ।
ਠੀਕ ਹੈ, ਠੀਕ ਹੈ ਬਾਈ, ਵਧੀਆ ਬਾਈ, ਪੂਰਾ ਇੰਜੋਏ ਕਰਕੇ ਆਇਆ।
ਸਾਡੇ ਨਾਲ ਤਾਂ ਇਹ ਵਧੀਆ ਤਿੰਨ ਦਿਨ ਲਾਇਆ ਅਗਲਾ। ਤੂੰ ਵੀ ਨੱਠਿਆ ਆ, ਇੱਧਰ ਮੈਨੂੰ ਲੈ ਗਈ ਨਹੀਂ, ਇੱਧਰ ਇਹਨੇ ਕਹੇ ਨਾ, ਇਹਨੇ ਕਹੇ ਬਾਈ ਚੱਲ ਨਾ, ਦੂਆ ਕਹਿੰਦਾ ਚੱਲ ਅਸੀਂ ਜਾਂਦੇ, ਤੂੰ ਘਰ ਦਾ ਕਹਿੰਦਾ ਘਰ ਆ ਬੈਠੀ।
ਮੈਂ ਮੈਂ
ਉਹ ਤਾਂ ਹੀ ਕਹਿੰਦੇ ਬਾਅਦ ਵਿੱਚ ਬੁੜੇ ਦੇ ਧੌਲੇ ਜਾ ਕੇ ਕਹਿੰਦੇ ਜਿੰਦਾ ਸਿਆਣਾ ਤਾਂ ਘਰ ਦਾ
ਜਿੰਦਾ ਲਾ ਲਾ ਗਏ ਅਗਲੇ,
ਉਹ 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 ਬਣ ਗਿਆ
ਜਿੰਦਾ, ਜਿੰਦਾ ਲਾ ਕੇ ਬਸ,
ਜਿੰਦਾ ਲਾ ਜਿੰਦਾ ਲਾ ਕੇ ਤਾਂ ਗਏ ਵੀ ਤੇ।
ਇਹ,
ਜਿੰਦਾ ਲਾ ਕੇ ਬਸ ਘਰਾਂ ਮੈਨੂੰ।
ਇਹ ਜਿੰਦਾ ਹੋ ਗਿਆ ਹੁਣ, ਹੈ ਕਿ ਨਹੀਂ? ਨਹੀਂ ਨਹੀਂ, ਗੱਲ ਪੱਕੀ ਆ।
ਪੱਕੀ ਗੱਲ ਹੈ, ਕਹਿੰਦੇ ਸਿਆਣਾ ਤਾਂ ਘਰ ਦਾ ਜਿੰਦਾ।
ਹਾਂ ਨਹੀਂ, ਇਹ ਤਾਂ ਬਾਈ ਗੱਲ ਸੁਣ, ਇਹ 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 ਆਪਣੇ ਆਪਣੇ ਉੱਤੇ ਹੁਣ ਕੁਛ ਕਹੀ ਜਾਵੇ, ਇਹ ਆਪਣੇ ਉੱਤੇ ਨਹੀਂ ਗਿਆ ਹੈਗਾ।
ਹੂੰ।
ਜਿੰਦਾ ਤਾਂ ਹਲੇ ਸਿਆਣਾ ਬੈਠਿਆ, ਤਾਈ ਬੈਠੀ ਹੈ, ਹੈ ਕਿ
ਹਾਂ।
ਉਹ ਜਿੰਦਾ, ਉਹ ਜਿੰਦਾ ਨੂੰ ਪਤਾ ਨਹੀਂ ਹੁਣ।
ਨਹੀਂ? ਨਹੀਂ ਨਾ, ਉਹ ਕਿ ਆਪਣੇ ਆਪ ਹਾਂ, ਉਹ ਆਪਣੇ ਆਪ ਖੁੱਲਣ ਲੱਗ ਗਿਆ ਖਿੱਚੇ ਤੇ।
ਨਹੀਂ ਨਹੀਂ, ਮੈਂ ਕਿਹਾ ਬੀਬੀ ਮੇਰੀ ਗੱਲ ਤਾਂ ਸੁਣਦਾ ਤੂੰ, ਤੈਨੂੰ ਮੈਂ ਦੱਸਦਾ, ਉਹ ਮੇਰੀ ਗੱਲ ਸੁਣਦਾ ਹੁਣ।
ਹਾਂ
ਜਦ ਬੰਦਾ ਨਾ ਹੁਣ ਨੱਬੇ ਸਾਲ ਦੀ ਉਮਰ, ਉਹਨੂੰ ਕੋਈ ਪਤਾ ਨਹੀਂ ਹੈਗਾ।
ਹਾਂ
ਨੱਬੇ ਦੇ ਪਚਾਨਵੇਂ ਦੀ ਹੋਣੀ ਹੈ, ਮੈਂ ਕਹਿੰਦਾ ਪਚਾਨਵੇਂ ਪਚਾਨਵੇਂ ਦੀ ਹੈਗੀ ਆ ਉਹਦੀ।
ਹੂੰ ਹੂੰ
ਮੈਂ ਕਿਹਾ ਮੈਂ ਮੈਂ ਚੱਲਿਆ ਬੀਬੀ ਕੱਖ ਵੱਢਣ, ਵੀ ਕੋਈ ਇਹਦੀ ਆਦਤ ਨਾ ਇਹਨੇ ਉੱਥੇ ਪਰਾਂ ਬੈਠੀ ਡੰਗਰਾਂ ਕਿ ਹਾਕ ਮਾਰ ਲੈਣੀ, ਆ ਜਾ ਭਾਈ ਆ ਜੁੱਤੀ ਗੱਠ ਦੇ ਆ ਲਿਆਈ ਭਾਈ ਮੱਗਾ ਜਾਂ ਡੱਬਾ ਦੇ ਕੇ ਜਾਈ ਇੱਕ।
ਹਾਂ
ਮੈਂ ਕਿਸੇ ਨੂੰ ਨਹੀਂ ਬੁਲਾਉਣਾ ਅੱਜ ਤੈਂ ਹੈ।
ਹਾਂ, ਸਹੀ ਗੱਲ
ਜਦ ਮੈਂ ਕੱਖ ਦੀ ਪੰਡ ਲੈ ਕੇ ਆਇਆ, ਜੁੱਤੀਆਂ ਕੱਠਣ ਲੱਗਿਆ ਮੈਂ ਉੱਥੇ ਇੱਕ ਬੈਠਾ। ਮੈਂ ਤੂੰ ਜਗਾਉਂਗੀ ਭਾਂਡੇ ਜੇ ਨਹੀਂ ਚੁਕਾਉਣੇ। ਮੈਂ ਤੈਨੂੰ ਮੈਂ ਕਿਹਾ ਕਿਹਾ ਤਾਂ ਕਹਿੰਦੀ ਕਿਆ ਹੋ ਗਿਆ।
ਹਾਂ,
ਮੈਂ ਤੈਨੂੰ ਕਿਹਾ ਵੀ ਕਿਸੇ ਨੂੰ ਬਾੜੀ ਨਾ ਘਰਾਂ ਤੂੰ ਅੱਜ ਇਹਨੂੰ।
ਸਹੀ ਗੱਲ ਹੈ, ਤੇ ਫਰਕ ਤਾਂ ਪੈਂਦਾ ਬਾਈ।
ਹਾਂ, ਉਹ ਸਿਆਣੇ ਦੀ ਉਮਰ ਦੇ ਨਿਆਣੇ ਵਾਲੀ ਹੋ ਜਾਂਦੀ ਫਿਰ।
ਯਾਰ ਮੈਂ ਉਰੇ ਉਹ ਕਰਨਾ, ਪਿਆਜ਼ ਲਾਉਣੇ ਆ ਹੈ,
ਲਾ ਦੇ ਲਾ ਦੇ ਹੁਣ ਜਿਵੇਂ ਕਾਦ ਲਾਉਣੇ, ਹੁਣ ਟਾਈਮ ਹੈ ਪਿਆਜ਼ਾਂ ਦਾ।
ਉਹ ਲਾਉਣਾ ਹੁਣ ਬਾਹੀ ਉਹ ਕਰ ਇਹਨਾਂ ਨੂੰ ਫੇਰ ਪੈ ਗਿਆ ਮੀਂਹ। ਪਹਿਲਾਂ ਮੈਂ ਹੋਰ ਸਕੀਮ ਪਰ ਦਾ, ਪਰ ਮੇਰੀ ਸਕੀਮ ਫੇਲ ਕਰਤੀ।
ਉਸ ਫਾਇਦੇ ਉਸ ਫਾਇਦੇ
ਇੱਥੇ ਅਸਵਾਈ ਵੀ ਇਹਨਾਂ ਦੀ ਆ।
ਫਾਇਦੇ ਆਪਣੇ ਹੀ ਆ ਵੀਰੇ,
ਪਟਾਓ ਇਹਨਾਂ ਨੂੰ।
ਇੱਥੇ ਗੱਗੇ ਮੇਰੀ ਗੱਲ ਸੁਣ ਲੈ, ਹੈ ਗੱਗੇ, ਇੱਥੇ ਇੰਨੀ ਰੌਣਕ ਦੀ
ਪਟਾਉਂਗਾ
ਹੂੰ।
ਇਹ ਮੋਟਰ ਪਰ।
ਬਹੁਤ ਰੌਣਕ ਕਰਦੇ ਯਾਰ, ਬਹੁਤ ਬਾਈ, ਸੱਚੀ ਗੱਲ ਆ।
ਮੈਂ ਕਹਿੰਦਾ ਕਾਹਨੂੰ ਕਹਿੰਦਾ ਹੈ, ਦਸ ਪੰਜਾਹ ਬੰਦੇ ਖੜੇ ਰਹੇ ਤੇ ਉਰੇ ਕੋਈ ਜਾਂ ਮੇਥਾ ਚੱਲਦਾ ਤਾਂ ਜਾਂ
ਪੰਜਾਹ ਬੰਦੇ ਹਰ ਟਾਈਮ।
ਹਾਂ।
ਘਾੜ ਚੱਲਦਾ ਤਾ,
ਹੂੰ।
ਹੂੰ
ਬਹੁਤ ਰੌਣਕ ਤੀ।
ਘਰਾੜ ਦਾ ਦੇਖਿਆ, ਘਰਾੜ ਦਾ ਬਹੁਤ ਇਕੱਠ ਇਕੱਠ ਹੁੰਦਾ।
ਹੋਰ
ਘਲਾੜ ਤੇ ਪਹਿਲਾਂ ਮੈਂਥਾ, ਉਹ ਤੈਂ ਵੀ ਨਹੀਂ ਦੇਖਿਆ ਹੋਣਾ, ਨਹੀਂ ਪਤਾ ਹੋਣਾ,
ਮੈਂਥਾ
ਉਹ ਨਹੀਂ ਦੇਖਿਆ ਮੈਂ।
ਬਾਈ ਨੇ ਤਾਂ ਦੇਖਿਆ ਹੋਣਾ।
ਪਲਾਟ ਅਸੀਂ ਮੈਂ ਦੇਖਿਆ ਤਿੰਨ ਕਢਾ ਕੇ
ਉਹ ਤਾਂ ਇਹੋ ਜਿਹੀਆਂ ਆਈਟਮਾਂ ਖਾਸੀ ਦੀਆਂ ਉਹ ਐਦਾਂ ਦਾ ਬਣੇ ਬਣੇ ਹੋਏ।
ਕਿਹੜੇ
ਨਹੀਂ ਛੰਨ ਦਿਆਂ ਉਰੇ ਤਿੰਨ ਛੰਨਾਂ ਦੀਆਂ ਚੱਕਦੇ ਉਰੇ ਸਾਰੇ,
ਹਾਂ।
ਇੱਥੇ ਤੇ ਛੰਨਾ, ਇੱਥੇ ਛੰਨਾ ਦੀਆਂ ਸਾਫ਼ ਕਰਤਾ।
ਇੱਧਰਲੀ ਸਾਈਡ ਛੰਨਾਂ ਦੀਆਂ, ਠੀਕ ਆ, ਮਤਲਬ ਕਿ ਰਹਿਣੇ ਨੂੰ, ਠੀਕ ਆ, ਵਿੱਚ ਹੋਰ ਸਮਾਨ ਉਰੇ ਛੰਨਾਂ ਦੀਆਂ ਤਿੰਨ, ਠੀਕ ਆ, ਉਰੇ ਘਲਾੜੀ ਦੀ ਉੱਥੇ ਲੱਗੀ ਵੀ, ਇੱਥੇ ਉਹ ਦਾ
ਗੁੜ ਤੇ ਯਾਰ ਮੈਨੂੰ ਇੱਕ ਗੁੱਡ ਕਢਾਉਣਾ ਇਹਦੇ ਸੀ।
ਖੂਹ ਵਾਲੀ ਮੋਟਰ, ਖੂਹ ਆ ਹੈ ਆ ਖੂਹ ਖੂਹ ਵਾਲੀ ਮੋਟਰ ਆ ਖੂਹ ਦੇਖ ਲੈ, ਬੇਕਦਰੀ ਹੋਈ ਵੀ।
ਮਤਲਬ ਆ ਮੋਟਰ ਆ, ਖੂਹ ਆ, ਆਹ ਖੂਹ ਆ, ਆਹੋ। ਤੇ ਵੀਰੇ ਮੈਂ ਤਾਂ ਹੀ ਆਦ ਇੱਟਾਂ ਰੱਖੀ, ਹੁਣ ਕਿਆ ਕਰਾਂ ਉਧਰ।
ਇਹਦਾ ਤੌਲਾ ਬੁਲਾ ਦੋ ਸਾਡੇ ਮੰਗਣਾ।
ਉਹ ਵੀਰੇ ਆਦੇ ਸੁੱਖੇ ਨੂੰ ਕਿਹਾ ਉਧਰ ਇੱਟਾਂ ਸਾਫ਼ ਕਰਾਈ ਵੀ, ਮੈਂ ਸਮਾਂ ਇੱਥੇ ਚਕਾ ਕੇ ਰੱਖਿਆ। ਮੈਂ ਕਿਹਾ ਲਾ ਦੇ ਯਾਰ, ਇੱਕ ਦਿਹਾੜੀ ਲਾ ਦੇ।
ਇਹਨੂੰ ਐਨ ਬਣਾ ਦੋ ਖੂਹ ਨੂੰ। ਹੂੰ
ਮੈਂ ਕਿਹਾ ਇੱਕ ਦਿਹਾੜੀ ਲਾ ਕੇ ਸੀਮਿੰਟ ਵੀ ਪਿਆ ਪਹਿਲਾਂ, ਇੱਕ ਥੈਲਾ ਜੰਮ ਗਿਆ।
ਨਾ ਨਾ ਨਾ, ਠੀਕ
ਮੈਂ ਕਿਹਾ ਮੈਂ ਇਹਦੇ ਵਿੱਚ ਜਾਲ ਬਣਾ ਦੇਣਾ, ਦੋ ਦੋ ਫੁੱਟ ਉੱਪਰ ਚੱਕ ਦੇਣਾ।
ਹੈ। ਅਸੀਂ ਤਾਂ ਹੀ ਜਾਲ ਬਣਾਇਆ ਵਾ ਉੱਥੇ।
ਹਾਂ,
ਹੁਣ ਨਾ ਕਿਸੇ ਨਿਆਣੇ ਦਾ ਡਰ ਹੈ, ਪਰ ਬੰਦ ਨਹੀਂ ਕਰਿਆ। ਲੋਕਾਂ ਨੇ ਤਾਂ ਬੰਦ ਕਰਤੇ, ਅਸੀਂ ਬੰਦ ਨਹੀਂ ਕਰਿਆ।
ਨਹੀਂ ਨਹੀਂ, ਬੰਦ ਨਹੀਂ ਕਰਨਾ ਚਾਹੀਦਾ।
ਮੈਂ ਕਿਹਾ ਇਹਦੇ ਇਹਦੇ ਬਦੌਲਤ ਹੈ ਸਭ ਕੁਝ।
ਸਹੀ ਗੱਲ ਹੈ।
ਅੱਜ ਤਾਂ ਖੂਹ ਹੈ ਇਹਦੇ ਬਦੌ ਬਦੌਲਤ ਹੈ।
ਹਾਂ,
ਮੰਨ ਕੇ ਯਾਰ ਇਹਦੇ ਪੰਜ ਪੰਜ ਕਿੱਲੇ ਹੁੰਦੇ ਤੇ ਪਹਿਲਾਂ ਹਰੇਕ ਭਾਈ ਦੋ ਚਾਰ ਪੰਜ ਤੇ ਇਹਨਾਂ ਇਹਨਾਂ ਦਾ ਪਾਣੀ ਲਾਇਆ, ਫਸਲ ਨਿਕਲੀ ਹੈ ਤਾਂ ਇੰਨੀਆਂ ਜ਼ਮੀਨਾਂ ਖਰੀਦੀਆਂ ਬਾਈ।
ਸਹੀ ਗੱਲ ਹੈ, ਪੰਜ, ਸਹੀ ਗੱਲ ਹੈ। ਤਾਂ ਆ ਪਾਣੀ ਦੇਖ ਲੈ, ਉੱਪਰੇ ਪਾਣੀ ਹੈ ਆਪਣੇ ਤਾਂ ਪਾਣੀ ਹੱਲੇ ਵੀ ਦਾ ਹੋਇਆ ਦੇਖ ਰਿਹਾ।
ਫੇਰ
ਹੁਣ ਚਾਚੇ ਨੇ ਹੋਰ ਤਾਂ ਸਾਫ਼ ਕਰਾਈ ਤੀ, ਜੇ ਭਰਾ ਚਿੰਗਾ ਵੀ ਕਰਾ ਦਿੰਦਾ।
ਹੁਣ ਇਹਦੇ ਵਿੱਚ ਨਾ ਵਿੱਚ
ਹੁਣ ਮੈਂ ਸੁੱਖੇ ਨੂੰ ਕਹਿ ਦਵਾਂ ਬੁਲਾ ਯਾਰ। ਠੀਕ ਹੈ।
ਪਾਣੀ ਤਾਂ ਖੜਾ ਯਾਰ ਵਿੱਚ ਪੂਰਾ।
ਹਾਂ ਹਾਂ
ਲੈ ਪੂਰਾ ਸਾਫ਼ ਕਰਾ ਕੇ ਇਹਨੂੰ ਐਨੀ ਉੱਚੀ ਮਣ ਕਰਾ ਕੇ ਜਾਲ ਪਾ ਦੋ ਉੱਪਰ।
ਹਾਂ, ਜਾਲ ਪਾ ਦੇਣਾ ਮੈਂ ਇਹਨੂੰ ਕਰਾਉਂਗਾ ਵੀਰੇ ਇਹਦਾ ਕੰਮ। ਹੁਣ ਸਾਡਾ ਇਹ ਰਸਤਾ ਆ ਗਿਆ ਨਾ ਇੱਥੇ, ਇੱਥੇ ਤੱਕ ਸਾਡਾ ਆ ਗਿਆ, ਮੇਰਾ ਆ ਗਿਆ ਇਹ।
ਹੂੰ ਕਿੱਥੇ ਥਈ?
ਅੱਜ ਇੱਥੇ ਤੁਹਾਡਾ ਥੋੜਾ ਪਿਆ।
ਅੱਛਾ ਇੱਥੇ ਥਈ। ਹਾਂ ਆਏਂ ਲੰਘ ਗਿਆ।
ਹਾਂ,
ਅੱਧਾ ਖੂਹ ਉੱਧਰ ਆ ਗਿਆ, ਅੱਧਾ ਇੱਧਰ ਆ ਗਿਆ। ਹੈਂ
ਉਹ ਤਾਂ ਰਸਤੇ 'ਚ ਆ ਗਿਆ ਵੀਰੇ, ਉੱਥੇ ਤੱਕ ਰਸਤਾ ਇਹ ਪਰ ਜਿੱਥੇ ਤੱਕ ਉਹ ਮਿੱਟੀ ਪਈ।
ਅੱਛਾ ਉੱਥੇ ਥਈ ਹੈ।
ਹਾਂ ਹਾਂ ਹਾਂ
ਚਲੋ ਤਾਂ ਐਂ ਛੱਡ ਲਵੇ ਮਾੜਾ ਜਿਹਾ ਤਾਂ ਕਿ ਐ ਇਹਨੂੰ ਨਾ ਬੰਦ ਕਰੋ ਵਾਲੇ।
ਹਾਂ, ਇੱਥੇ ਤੱਕ ਮੈਂ ਆ ਗਿਆ, ਇੱਥੇ ਆਇਆ। ਨਹੀਂ ਨਹੀਂ ਨਹੀਂ, ਬੰਦ ਕਰ।
ਇਹ ਤਾਂ ਐਂ ਰੱਖੋ ਇੱਕ ਨਹੀਂ ਬਣਾ ਕੇ ਸਵਾਰ ਕੇ।
ਬਾਕੀ ਮੈਂ ਨਿਸ਼ਾਨਦੇਹੀ ਵੀ ਕਰਾਉਣੀ ਆ ਮੈਂ, ਇੱਥੇ ਤੱਕ ਮੈਂ ਆ ਗਿਆ।
ਅੱਛਾ ਵੀ ਤੁਸੀਂ ਆ ਗਿਆ।
ਹਾਂ,
ਉਹ ਉੱਥੇ ਸਿੱਧੀ ਵੱਟ ਆ ਗਈ ਫਿਰ।
ਉਹ ਮੰਨ ਲਾ ਜਿਹੜੇ ਉਹ ਵਿੱਚ ਬੂਟਿਆਂ ਦੀ ਜਗ੍ਹਾ ਹੈ, ਉਹ ਰਸਤਾ ਹੈ, ਇੱਧਰ ਟੱਪ ਗਿਆ ਰਸਤਾ
ਹਾਂ ਅੱਛਾ ਠੀਕ ਹੈ ਠੀਕ ਹੈ।
ਤੇਰੀ ਉਹ ਆ ਜ਼ਮੀਨ ਇੱਧਰ ਆ ਤੇਰੀ,
ਮੇਰੀ। ਆ ਵੀਰੇ ਦੇਖ,
ਇਹ ਇੱਧਰ ਆ ਗਿਆ ਕਾਲਾ ਹੈ।
ਰਸਤੇ ਦੇ ਇੱਧਰ ਜ਼ਮੀਨ ਤੇਰੀ ਆ ਗਈ ਸਾਰੀ।
ਆ ਮੇਰੀ ਉਰੇ ਤੇ ਮੇਰੀ ਉਹ ਆ ਹੁਣ ਉਹ ਮੋਟਰ ਲੱਗ ਗਈ ਗੰਨੇ ਨੂੰ।
ਉਹ ਮੋਟਰ ਖੜਿਆ ਹੋ ਸਰਕਾਰੀ ਬੋਰ ਹੁੰਦਾ ਤਾਂ ਉਹ ਹੈ ਨਾ।
ਠੀਕ ਆ, ਇੱਧਰ ਆਹਾ ਹੋ ਗਿਆ ਆ ਕਣਕ, ਉਹ ਗੰਨੇ ਨੂੰ ਲੱਗ ਗਏ ਪਰ ਆਲੂ ਨੂੰ।
ਆਹ ਪੀਟਰ ਆ ਗਿਆ ਗਾਹਾਂ।
ਇੱਧਰ ਉੱਪਰਲੀ ਸਾਈਡ ਪੇਟ ਲੱਗ ਆ।
ਉਹ ਉੱਥੇ ਇਹਦੇ ਗਾਹਾਂ ਪੀਟਰ ਆ ਗਿਆ ਉਹ
ਜਵੀ ਦਿਖਾਵਾਂ ਬਾਈ ਤੈਨੂੰ, ਜਵੀ ਦੇਖਿਆ ਟੋਕਰੀ ਹੋਈ।
ਬੂਟੇ 'ਚ।
ਹਾਂ, ਇਹ ਮੈਂ
ਉਹਦੇ ਦਾ ਰੇਟ ਹਲੇ ਬਹੁਤ ਘੱਟ ਦੱਸਦੇ, ਚੰਡੀਗੜ੍ਹ ਬਹੁਤ ਹੈ।
ਕੋਈ ਗੱਲ ਨਹੀਂ, ਜਦ ਨੂੰ ਤਾਂ ਚੱਲ ਜਿਹੜੀ ਹੋਈ ਉਹ ਤਾਂ ਆਪਾਂ ਆਪਾਂ ਤਾਂ ਊਂ ਖਾਲੀ ਖੇਤਾਂ ਦੇ ਬੀਜ ਦਿੰਦੀ।
ਚੱਲ ਜਿਹੜੀ ਹੋਈ ਠੀਕ ਆ। ਸਾਡੀ ਤਾਂ ਹੋਈ ਵੀ ਆ ਹੁਣ, ਅਸੀਂ ਤਾਂ ਵੜਦੇ ਨਹੀਂ ਦੋ ਚਾਰ ਦਿਨ ਚ ਹੁਣ।
ਹਾਂ ਹਾਂ,
ਸਭਾ ਦੇ ਪਹਿਲਾਂ ਪਹਿਲਾਂ ਦੇਖਦੇ, ਸਭਾ ਥਾਈ ਚੱਕ ਦੇਣੀ ਅਸੀਂ।
ਅੱਛਾ, ਸਵਾ ਹੁਣ ਤਾਂ ਇਹ ਦੋ ਚਾਰ ਦਿਨਾਂ ਚ।
ਨਹੀਂ ਤੁਸੀਂ ਮਾਰਨੀ ਵਾਹ ਬੇ ਦੋ ਚਾਰ ਦਿਨ ਕੋ ਗੋਡੇ ਅੱਸੀ ਨੱਬੇ ਕੁਆਂਟਲ ਤਾਂ ਜਾਣੀ ਚਾਹੀਦੀ ਜੇ ਮੋਹਾਲੀ ਜਾਣੀ ਚੰਡੀਗੜ੍ਹ।
ਕਿੱਥੇ ਕਿੱਥੇ? ਹਾਂ ਹਾਂ, ਉੱਥੇ ਤਾਂ ਜਾਣਾ। ਉਹ ਯਾਰ ਰੇਟ ਹੀ ਬਹੁਤ ਕਰਤਾ, ਸੱਤਰ ਰੁਪਏ ਬਈ ਇਹ ਦੱਸਦੇ ਸੱਠ ਸੱਤਰ।
ਫੇਰ ਤਿੰਨ ਟਰੇਲੇ ਹੋਣੇ ਹੈ।
ਬੱਲੇ,
ਸੱਠ ਰੁਪਏ ਯਾਰ ਉੱਕਾ ਕੱਲੂਰਾ ਨੂੰ ਲਿਆਓ, ਨਦੀ ਦਰਿਆ ਨਹਿਰ ਪਰ ਦਰਿਆ 'ਤੇ ਬੈਠੇ ਜਿਹੜੇ ਉਹ ਬੈਠੇ ਝੁੰਗੀਆਂ ਵਾਲੇ, ਉਹ ਤਾਂ ਮਿੰਟਾਂ ਕਰਦੇ, ਕਹਿੰਦੇ ਸਾਨੂੰ ਦੱਸੋ ਜੇ ਵੀ ਬਣਾਉਣੀ ਹੈ ਨਾ ਕੋਈ ਰੋਟੀ ਨਾਲ ਚਾਹ ਦੇਣੀ ਇੱਕ।
ਹੈਂ, ਕਿਹੜੇ? ਹਾਂ ਹਾਂ, ਲੈ ਆ ਤਾਂ ਇਹਨਾਂ ਦਾ ਤੇਰੇ ਜ- ਜਿਹੜੇ ਤੇਰੇ ਬੰਦੇ ਨੇ ਜੀਰੀ ਲਾਈ ਸੀ, ਉਹਨਾਂ ਦੀ ਤਾਂ ਹਵਾ ਖਰਾਬ ਹੋਈ ਹੋਈ ਆ।
ਹੂੰ ਲੈ ਹਵਾ ਖਰਾਬ ਕੋ ਬਣਾਉਂਦੇ ਆ ਲੋਕ ਤਾਂ ਐ।
ਉਹ ਕਹਿੰਦਾ ਬਾਈ ਸੱਤਰ ਰੁਪਏ ਨੂੰ ਜੇ।
ਮੈਨੂੰ ਵੀ ਕਹਿੰਦੇ ਸੱਤਰ, ਮੈਂ ਕਿਹਾ ਇੰਨਾ ਰੇਟ ਨਹੀਂ ਹੈਗਾ।
ਹਾਂ, ਮੈਂ ਕਿਹਾ ਕਮਾਲ ਹੋ ਗਿਆ, ਤਾਂ ਗੰਨੇ ਦੇ ਵੀ ਉੱਪਰ ਟੱਪ ਗਏ।
ਉਹੀ ਲਿਆਉਣਾ ਅਸੀਂ ਕੱਲੂ ਹੀ ਲਿਆਉਣੇ।
ਹੈਂ, ਦੇਖਦਾ ਬਾਈ ਜਵੀ।
ਜਵੀ ਤੇਰੀ ਕੰਮ ਦੀ ਹੈ ਆ ਸਾਰੀ ਜਵੀ ਉੱਪਰ ਸੀ।
ਹੈਂ, ਆ ਸਾਰੀ ਬੂਟਿਆਂ ਦੀ ਜਵੀ ਆ।
ਬਹੁਤ ਵਧੀਆ ਵੀ ਖੜੀ ਆ ਫਿਰ।
ਆ ਬੂਟੇ ਦੀ ਸੀ ਜਵੀ ਹੈ ਨਾ।
ਹਾਂ, ਇਹ ਇਹ ਪਤਾ ਲੋਟ ਦੇਖ ਬਾਈ, ਮੈਂ ਇਹਨੂੰ ਤਵਿਆਂ ਗੱਲ ਬਾਇਆ, ਤਵਿਆਂ ਨਾਲ ਬਾ ਕੇ ਇੱਕ ਵਾਰ ਰੋਟਾਵੇਟਰ ਘੁਮਾਤਿਆ ਫਿਰ।
ਠੀਕ ਹੈ। ਹੂੰ ਠੀਕ ਹੈ। ਮੈਂ ਕਿਹਾ ਢਾਈ ਤਿੰਨ ਕਿੱਲੇ ਹੋਣੇ ਇਹ।
ਇਹ ਢਾਈ ਕਿੱਲੇ ਆ।
ਆਹੋ
ਠੀਕ ਆ, ਰੂਟਾਵੇਟਰ ਘੁਮਾ ਕੇ ਛਿੱਟਾ ਦੇ ਕੇ ਸੁਪਰ ਸੀਟਰ ਨਾਲ ਸੀਟਰ ਉੱਪਰ ਘੁਮਾਤਿਆ।
ਹੈਂ। ਬਹੁਤ ਲੋਟ ਆਉਂਦੀ ਬਾਈ ਸੁਪਰ ਸੀਡਰ ਨਾਲ।
ਸੁਪਰ ਸੀਟਰ ਨੇ ਨਾ ਪਿੱਛੇ ਸੁਹਾਗੇ ਨਾਲ ਪ੍ਰੈਸ ਕਰਤੇ, ਇੰਨੀ ਵਧੀਆ ਜੰਮੀ ਗੱਲ ਫਿਰ ਤੇਰੇ ਸਾਹਮਣੇ ਆ ਦੇ।
ਹਾਂ ਇਹਨੂੰ ਗੱਗੇ ਨੂੰ ਪੁੱਛ ਤੇ ਕਣਕ ਕਿਆ ਬਾਈ ਜੰਮੀ ਮੰਡ ਚ।
ਇਹੋ ਜੀ ਕਦੇ ਵੀ ਨਹੀਂ ਲੋਟ ਆਈ ਜਿੱਕਣਾ ਹੁਣ ਆਈ ਆ ਇਹ ਜਵੀ, ਉਹ ਵੀ ਬੂਟਿਆਂ ਦੇ ਵਿੱਚ।
ਆਹੋ ਫਿਰ ਹੂੰ
ਬਾਕੀ ਇਹਨੂੰ ਮੈਂ ਕੱਲ ਨੂੰ ਸਪਰੇਅ ਕਰਾ ਦੇਣੀ ਦੂਈਓ ਰੇਹ ਦਾ।
ਹਾਂ, ਆਹ ਆਪ ਹੀ ਮਾ ਸਰਪੰਚ ਸਟਾਰਟ ਹੋ ਗਿਆ।
ਹਾਂ ਵੀ ਮੈਂ ਬਾਈ ਦੀ ਆ ਗਈ ਇਹ
ਠੀਕ ਹੈ।
ਇਹ ਲੇਟ ਹੋ ਗਿਆ ਨਾ
ਹੁਣ ਤਾਂ ਥੋੜਾ ਨਿਮਾਣੇ ਆ ਗਿਆ ਇਹਨੂੰ ਹਨਾ।
ਬਾਈ, ਸਾਰਾ ਪਾਣੀ ਇਹੀ ਆਉਂਦਾ ਸਾਡੇ
ਬੂਟਿਆਂ ਮਾ ਜਵੀ ਤਕੜੀ ਖੜੀ ਬਾਈ ਤੇਰੀ।
ਹਾਂ
ਹੈ।
ਤਕ ਸਿਰ ਬਾਹਰ ਨੂੰ ਖੜੀ ਹੈ।
ਨਹੀਂ ਬੂਟਿਆਂ ਦਾ ਫਰਕ ਤਾਂ ਰਹਿੰਦਾ ਹੀ ਆ।
ਦੇਖ
ਉਹਦਾ ਰਹਿਣੀ ਜਾਣਾ ਫੱਕ ਤਾਂ ਪਰ
ਆ ਜਿੰਨੇ ਏਰੀਆ 'ਚ ਧੁੱਪ ਆ ਤਾਂ ਸ਼ੁਕਰ ਕਰ ਪੱਤਾ ਨਹੀਂ ਹੈਗਾ ਤਾਂ ਲੱਗੇ, ਜਿੰਨੇ ਏਰੀਆ 'ਚ ਧੁੱਪ ਇੱਧਰ ਜਮਾ ਬੂਟਾ ਨਹੀਂ ਹੈਗਾ।
ਨਹੀਂ ਜਬੀ ਪੂਰੀ ਹੋ ਜਾਂਦੀ ਹੈ, ਕਣਕ ਵੀ ਤਾਂ ਹੀ ਹੋ ਜਾਂਦੀ ਹੈ।
ਆ ਦੇਖ ਪੂਰੀ ਉਹ ਜਵੀ ਆ, ਜਿੰਨੇ ਵਿੱਚ ਆਹ ਧੁੱਪ ਪੈ ਰਹੀ ਹੈ ਪੂਰੀ।
ਹੂੰ
ਉਹ ਦੇਖ ਜਿੱਥੇ ਜਿੱਥੇ ਸ਼ੋਰਾ ਹੁੰਦਾ ਕਿ ਉਧਰ ਨੂੰ ਘਟ ਗਈ, ਪਰਲਿਆਂ 'ਚ ਵੀ ਠੀਕ ਹੈ।
ਬੂਟਿਆਂ ਦੇ ਹਿਸਾਬ ਨਾਲ ਤਾਂ ਬਹੁਤ ਵਧੀਆ ਜਵੀ ਹੈ।
ਬਹੁਤ ਹੀ ਪੂਰੀ।
ਉਹ ਮੈਂ ਅੱਗ ਲਾਉਣੀ ਦੀ ਸਮਾਂ ਮੀਂਹ ਪੈ ਗਿਆ, ਸਾਰੀ ਇਕੱਠੀ ਕਰੀ ਵੀ ਢੇਰੀਆਂ ਅੱਗ ਲਾਉਣ ਲੱਗੇ, ਮੈਂ ਉੱਥੇ ਮੱਕੀ ਬੀਜਣੀ ਉਹ ਚ ਉਹ ਗੰਨਾ ਚੱਕ ਦੇਣਾ ਹੁਣ।
ਉਹ ਨਾ ਜੀ ਉਹ ਉਹ ਨਾ ਚੱਕਿਆ ਤਾਂ ਹੁਣ ਉਹ ਗੰਨਾ ਕਹਾ ਉਹਦਾ ਗਣਾ ਸਿੰਮੇ ਦਾ ਹੈ ਨਾ।
ਉਹ ਸਿੰਮੇ ਦਾ ਆ ਗਿਆ। ਹਾਂ
ਉਹ ਉਹ ਗਾਹਾਂ ਵੀ ਸਿੰਮੇ ਹੀ ਆ ਫਿਰ।
ਸਾਰੇ ਸਿੰਮੇ ਦਾ ਆ ਗਿਆ ਇੱਧਰ।
ਉਹ ਕਹਿੰਦਾ ਤੇਰਾ ਹੈ
ਅਗਲੇ ਸਾਲ ਪਟਾ ਦੇਣੇ ਬੂਟੇ ਯਾਰ।
ਕਿਹੜਾ?
ਉਹ ਵਾਲਾ।
ਆ ਨਹੀਂ, ਇਹਦਾ ਤਾਂ ਇੱਥੇ ਚੱਕ ਹੋ ਗਿਆ, ਉੱਧਰ ਰਹਿ ਗਿਆ ਹੁਣ।
ਮੇਰਾ ਮੈਂ ਵੜਤਾ ਉਰੇ ਸਭ ਨਿਬੜ ਗਿਆ ਮੇਰਾ ਮੇਰਾ ਹਾਂ ਮੋਟਰ ਤੇ ਥੋੜਾ ਪੰਜ ਫੁੱਟ ਇੱਧਰ ਆ, ਪੰਜ ਸੱਤ
ਅੱਛਾ, ਮੋਟਰ ਆਖਰੀ ਤੇਰੀ।
ਆਏ ਘੁੰਮ ਗਏ।
ਫਿਰ ਐ ਘੁੰਮ ਗਿਆ ਮੈਂ, ਉਹ ਉਹਨੂੰ ਲੱਗ ਗਿਆ
ਉਹ ਗੰਨੇ ਨੂੰ ਵੱਟ ਲੱਗ ਜਾ ਕੇ, ਉਹ ਗੰਨਾ ਜਿਹੜਾ ਹੁੰਗਾ ਇਹਨੂੰ।
ਉੱਧਰ ਨੂੰ ਹੋ ਗਿਆ। ਕਣਕ ਠੀਕ ਆ ਬਾਈ? ਹੈ
ਕਣਕ ਤੇਰੀ ਵਧੀਆ ਇੱਥੋਂ ਭਾਈ, ਮੀਂਹ ਸਾਹਿਬ ਦੇ ਪਏ ਆ ਤਾਂ ਕਣਕਾਂ ਵਧੀਆ ਇਸ ਬੜੇ ਦੀਆਂ ਹਨਾ।
ਹਾਂ ਪਾਣੀ ਨਹੀਂ ਆਇਆ ਇੱਧਰ ਤੇ
ਮੀਂਹ ਬਹੁਤ ਵਧੀਆ ਪਾਇਆ।
ਹਾਂ
ਵੀਰੇ, ਇੱਧਰ ਤੇ ਪਾਣੀ ਨਹੀਂ ਆਇਆ। ਮੈਨੂੰ ਤਾਂ ਡਰ ਪੈ ਗਿਆ, ਸਾਡੇ ਤਾਂ ਪੰਚਾਇਤ ਹੋਲੀ ਇੱਕ ਵਾਰ
ਆਹੋ ਕਹਿੰਦੇ ਉੱਪਰ ਨੱਕੇ ਤੋੜ ਤੇ
ਪਾਣੀ ਤੋੜਦਾ ਟੋਬੇ ਦਾ, ਕਮਾਲਪੁਰ ਦਾ ਪਾਣੀ ਆ ਗਿਆ ਤਾਂ ਇੱਥੇ ਤੱਕ। ਮੈਂ ਕਿਹਾ ਬਾਈ ਮੈਂ ਨਹੀਂ ਵੱਢਣ ਦੇਣਾ, ਆਪਣਾ ਪਾਣੀ ਰੋਕੋ, ਠੀਕ ਹੈ ਨਾ।
ਫੇਰ ਆਹੋ ਠੀਕ ਹੈ ਗੱਲ।
ਮੀਂਹ ਤਾਂ ਹਲੇ ਇੰਨਾ ਪਿਆ ਨਹੀਂ, ਹੁਣ ਤੇਰੇ ਸਾਹਮਣੇ ਕੱਲ ਵੀ ਪਿਆ, ਲੱਗਦਾ ਕਿਤੇ ਉਹ ਕਰਿਆ ਵਾ, ਪਹਿਲਾਂ ਵੀ ਪਿਆ, ਜੇ ਹੁਣ ਫਿਰ ਤਾਂ ਸਾਡੀਆਂ ਦਬਣੀਆਂ ਹੀ ਆ।
ਹੂੰ
ਹੁਣ ਉਹਨੂੰ ਪਾਣੀ ਪੂਣੀ ਨਹੀਂ ਲਾਉਣਾ ਹੈਗਾ, ਠੀਕ ਨਾ। ਉਹ ਦੇਖੋ ਉਹਨਾਂ ਨੇ ਪਾਣੀ ਲਾਇਆ, ਮੀਂਹ ਪੈ ਗਿਆ, ਪੀਲੀ ਹੋ ਗਈ। ਇੱਕ ਵਾਰ ਦੱਬਦੀ ਹੈ ਜ਼ਰੂਰ,
ਹੂੰ,
ਦੱਬਦੀ
ਉਹ ਉਧਰ ਦੇ।
ਦੱਬਦੀ ਹੈ,
ਆ ਯਾਰ ਉਹ ਉਹਨੇ ਕੈਂਪੀ ਦੀ ਆ ਉਹ ਨਾ ਪੀਲੀ ਹੋ ਗਈ ਲੱਡੂ
ਹਾਂ ਇੱਕਣਾ ਹੁੰਦੀ ਆ,
ਦੱਬਦੀ ਹੈ ਪਾਣੀ।
ਬਣ ਝਾਕਦੀ ਹਲੀ ਪੀਲੀ।
ਇੱਕਣਾ ਹੋ ਜਾਂਦਾ ਬਾਈ। ਉਹ ਮੀਂਹ ਪਾਣੀ ਲੱਗ ਗਿਆ ਤਾਂ ਮੀਂਹ ਪੈ ਗਿਆ, ਉਹ ਫਿਰ ਦੱਬ ਗਈ।
ਹੂੰ ਜਿਹੜੀਆਂ ਕੋਰ ਕਣਕਾਂ ਉਹਨਾਂ ਨੂੰ ਦੇਖੀ ਕਿਆ ਕਹਿੰਦੀਆਂ, ਬਰੋਲੇ ਬਣ ਜਾਂਦੇ ਦੋ ਮੀਂਹ ਐਨ ਟਾਈਮ ਨਾਲ ਪਏ ਉਹਨਾਂ ਦੇ ਯਾਰ, ਪਏ ਵੀ ਰਸਮੇ ਐ, ਪਾਣੀ ਪਾਣੀ ਜਿੰਨਾ ਫਾਇਦਾ ਹੋ ਗਿਆ ਉਹਨਾਂ ਨੂੰ।
ਹਾਂ ਠੀਕ ਹੈ, ਸਹੀ ਗੱਲ। ਮੇਰਾ ਵੀ ਤਾਂ ਇਹੀ ਮੰਡ ਚ। ਹਾਂ ਨਾ ਨਾ ਪਾਣੀ ਪਾਣੀ ਮੈਂ ਇੱਕ ਵਾਰ ਤਾਂ ਲਾਤਾ ਤਾ ਦੋਹਾਂ ਨੂੰ, ਮੈਂ ਤਾਂ ਲਾਇਆ ਨਹੀਂ ਫਿਰ, ਮੈਂ ਉਹੀ ਪਾਣੀ ਲਾਇਆ ਤਾ।
ਹਾਂ ਤੈਨੂੰ ਵੀ ਲਾਏ ਹੁੰਦੇ ਨਾ, ਪਰਲੇ ਵੀ ਲਾਤਾ ਤਾ ਆ, ਦੂਈ ਵਾਰ ਮੰਗਦੇ ਤੇ ਆਪਣੇ ਤਾਂ। ਆਓ ਫਿਰ ਦੂਈ ਵਾਰ ਅਸੀਂ ਵੀ ਤਾਂ ਲਾਇਆ।
ਹਾਂ ਇਹ ਆਪਾਂ ਤਾਂ ਪਾਣੀ ਤਾਂ ਲਾਉਣਾ ਪੈ ਗਿਆ ਤਾਂ ਆਪਾਂ ਕਹੇ ਜੇ ਸੁੱਕ ਪਰੂਲੇ ਜੇ ਤਾਂ ਬੀਜੇ ਜਾਂਦੇ ਆ, ਹੈ ਕਿ ਨਹੀਂ।
ਹਾਂ ਤਾਂ ਲਾਉਣਾ ਪੈ ਗਿਆ ਤਾਂ।
ਕਣਕ ਵਧੀਆ ਹੋਈ ਬਾਈ, ਇੱਕ ਦੇਖ ਲੈ ਉਨੇ ਸੁੱਕੇ ਤੇ ਗੁੱਲੀ ਡੰਡਾ ਨਹੀਂ ਹੈਗਾ ਦੇਖ।
ਕਣਕ ਤਾਂ ਵਧੀਆ ਮੰਡ ਚ ਵੀ। ਹੂੰ ਠੀਕ ਆ ਕਣਕ, ਫਰਕ ਹੈ।
ਬਾਕੀ ਸਪਰੇਅ ਦਾ ਵੀ ਫਰਕ ਹੈ ਜਿਹੜੀ ਉਹ ਹੈ ਥੋੜਾ ਮੋੜਾ ਪਰ ਸੁਪਰ ਸੀਡਰ ਉਹ ਕਰ ਦਿੰਦਾ ਨਾ ਤਾਂ ਭਾਈ ਇਹ ਨਾਲੇ ਗੇਰਿਆ ਵਾ ਉਹਦੇ ਤਿੰਨੇ ਨਹੀਂ ਤੇ ਨਾਲ ਤਿੰਨੇ ਨਹੀਂ ਤੇ ਨਾਲੇ ਬਸ ਫਿਰ ਵੀ ਫਰਕ ਪੈ ਜਾਂਦਾ, ਕੁਝ ਸੁੱਕਾ ਵੀ ਹੋ ਜਾਂਦਾ ਉਰੇ।
ਹੂੰ ਭਈਏ ਕਿੱਥੇ ਗੁੱਟਦੇ ਐ
ਚੱਲ ਇੰਨਾ ਕੁ ਤਾਂ ਕੋਈ ਉਹ ਨਹੀਂ, ਉਨੇ ਹੀ ਬੁੱਢੇ
ਸਫਾਈ ਤੇ ਪਟਾ ਰਹੇ ਯਾਰ ਤੂੰ ਹੁਣ ਕੰਮ ਪੱਟਿਆ ਪਟਾਉਣੇ ਜੋਗੇ ਪਟਾਉਣੇ ਜੋਗੇ ਤਾਂ ਹੋਏ ਵੇ ਇਹ।
ਇਹ ਤਾਂ ਪਟਾ ਦੇ ਸ਼ੌਰਾ ਸ਼ੌਰਾ ਹੀ ਆ।
ਪਟਾਣੇ ਵਾਲੇ ਤਾਂ ਹੋਏ ਤੇ ਮੈਂ ਹੋਰ ਸਕੀਮ ਪਰ ਤਾਂ ਬਾਈ ਨਾ ਲੱਗ ਦੇ ਰਹੇ ਆ ਤਾਂ ਇਹਦਾ ਦੇ ਰਹੇ ਆ, ਇਹਨਾਂ ਦਾ ਢਾਈ ਲੱਖ ਦੇ ਰਹੇ
ਲਾਇਆ ਨਾ ਕਹਾ ਕੋਈ। ਹੂੰ
ਸਾਰਿਆਂ ਦਾ।
ਢਾਈ ਬਈ ਬੂਟੇ ਥੋੜੇ ਪੰਜਾਹ ਦੇ ਗੇੜ ਹੋਣੇ ਆ।
ਹਾਂ ਹਾਂ ਨਹੀਂ ਪੰਜਾਹ ਨਹੀਂ ਹੈਗੇ, ਘੱਟ ਹੈ।
ਹੈਂ
ਮੈਂ ਕਿਹਾ ਵੀ ਨਹੀਂ, ਮੇਰੀ ਹੋਰ ਸਲਾਹ ਏ, ਮੇਰੀ ਹੋਰ ਸਲਾਹ ਤੇ ਯਾਰ, ਪਰ ਹੁਣ ਮੈਂ ਪਟਾ ਦੂੰਗਾ। ਪਰ ਮੈਂ ਤਾਂ ਰੱਖੇ ਤੇ ਇਹ ਉਹ ਉੱਥੇ ਆਪਣਾ ਜਿਹੜਾ ਮੈਂਥੇ ਪਲਾਂਟ ਵਾਲਾ ਉਹ ਤਾਂ ਉਹ ਸਾਂਝਾ ਉਹ ਢਾਇਆ ਬੈਠਾ।
ਪਟਾ ਦੇ। ਹੂੰ ਨਾ ਹੁਣ ਜਗ੍ਹਾ ਕਿੱਕਣਾ ਉੱਥੇ ਥੋੜਾ ਕਾਲੇ ਉੱਥੇ ਜਿਹੜੀ ਮੇਥੇ ਪਰ ਵਾਲੀ ਜਗ੍ਹਾ ਹੈ।
ਕਿੱਥੇ? ਹਾਂ,
ਉਹ ਹੁਣ ਕਿੱਕਣਾ ਵੀ ਕਿੱਧਰ ਕੌਣ ਕਿੱਧਰ ਕਿੱਧਰ ਹਿੱਲਿਆ?
ਨਹੀਂ ਕਿਧਰੇ ਨਹੀਂ ਹਿੱਲਿਆ ਯਾਰ, ਮੇਰੀ ਉਹ ਜਗ੍ਹਾ ਤੇ ਯਾਰ ਥੋੜੀ ਜਿਹੀ ਚਾਚੇ ਦੇ ਵਿੱਚੋਂ ਬੜਾ ਵੜਦਾ ਤਾਂ ਇਹ ਪੰਜ ਫੁੱਟ ਉਹਨੇ, ਉਹਦੇ ਕਰਕੇ ਉਹ ਮੇਰਾ ਕੋਠਾ ਢਾਹ ਪਿਆ।
ਹਾਂ, ਕਿਹੜਾ?
ਆਹੋ ਜਿਹੜਾ ਮੈਂਥੇ ਪਲਾਂਟ ਵਾਲਾ ਤਾ, ਉਹ ਮੇਰੇ ਵਾਲੀ ਜਗ੍ਹਾ 'ਚ ਆ ਉਹ।
ਅੱਛਾ ਅੱਛਾ,
ਜੇ ਕਿਤੇ ਉਹ ਨਾ ਤਾਂ ਹੁੰਦਾ, ਮੇਰੀ ਸਲਾਹ ਤੀ, ਮੈਂ ਤਾਂ ਹੀ ਫਾਇਦੇ ਰੱਖੇ ਤੇ ਵੀ ਇੱਥੇ ਮੈਂ ਦੇਸੀ ਮੁਰਗੇ ਰੱਖਣੇ ਤੇ ਕੋਠਾ ਪਿਆ ਵਾ ਤਾਂ ਇਹਨੂੰ ਲਾਉਣੀ ਤੀ ਜਾਲੀ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਆ ਸਾਰੇ ਬੂਟਿਆਂ ਦੇ ਆਲੇ ਦੁਆਲੇ।
ਹਾਂ ਹਾਂ ਹੂੰ ਉੱਥੇ ਹੀ ਰੱਖ ਲੈ ਤੂੰ ਸਾਲੇ, ਕਿਹੜਾ ਇੰਨੀ ਦੀ ਜਗ੍ਹਾ ਘਰ ਕੋਲ,
ਗੱਲ ਸਹੀ ਦੀ ਵੇ।
ਕਿੱਥੇ
ਉੱਥੇ ਮੁਰਗੀਆਂ ਰੱਖ ਲੈ
ਘਰ ਤਾਂ ਹੈਗਾ ਤਾਂ ਉਰੇ ਹੋਰ ਹੋਰ ਤਾਂ ਨਾ ਮੈਂ ਉਰੇ ਖੁੱਲਾ ਛੱਡਣਾ ਤਾਂ ਉਹਨਾਂ ਨੂੰ ਇਹ ਪੂਰੀ ਸਕੀਮ ਪਰ ਤਾਂ ਹੀ ਤਾਂ ਉਹ ਨਹੀਂ ਕਰਿਆ
ਵੀ ਖੁੱਲੇ ਛੱਡਣੇ ਨੂੰ।
ਯਾਰ। ਉਹ ਕੋਠਾ ਇੱਥੇ ਰਾਜਾ, ਮੈਂ ਤੈਨੂੰ ਦਿਖਾਵਾਂ ਕੋਠੇ ਦਾ ਮੂੰਹ ਕਿੱਥੇ ਦਾ।
ਹਾਂ,
ਇਹ ਮੈਂ ਖੁੱਲੀ ਹੀ ਰੱਖਣੀ ਤੇ ਇੱਥੇ ਇੰਨਾ ਏਰੀਆ,
ਅੱਛਾ, ਵੀ ਜਾਲੀ ਲਾ ਲਈ ਦੀ।
ਇਹਦੇ ਆਲੇ ਦੁਆਲੇ ਜਾਲੀ ਲਾ ਦੇਣੀ ਸੀ, ਠੀਕ ਆ।
ਹੂੰ
ਔਰ ਇਹਦਾ ਸਾਰਾ ਫਿਰ ਢਵਾ ਵੀ ਮਸ਼ੀਨ ਦਾ ਦਿਆ ਯਾਰ, ਇਹ ਤਾਂ ਸਾਰੇ ਮੇਰਾ ਕੰਮ ਖਰਾਬ। ਏਡੀ ਸਲਿੱਪਾਂ ਦੀਆਂ ਵਿੱਚ ਤੇ
ਤੂੰ ਫੁੱਟ ਕਿਉਂ ਹੋਣੀ ਆ?
ਪੰਜ ਸਾਰੀਆਂ ਯਾਰ ਮਸ਼ੀਨ ਨਾਲ ਢਵਾ ਤੇ। ਮੈਂ ਕਿਹਾ ਵੀ ਜੇ ਢਵਾਉਣਾ ਤਾਂ ਬੰਦੇ ਨਾਲ ਢਵਾ ਦਿੰਦਾ।
ਹਾਂ,
ਤੈਨੂੰ ਪਤਾ ਬਾਈ ਸਾਂਝੇ ਕੰਮ 'ਚ ਕੋਈ ਕਿਸੇ ਨੂੰ ਉਹ ਨਹੀਂ ਦੇਖਦਾ ਹੈਗਾ।
ਉਹ ਇੱਕ ਫਾਇਦਾ ਕਿਆ ਇੱਧਰ ਕੰਜਰ ਜਾ ਕੇ ਤੇ ਆਹ ਆਹ ਦਰਵਾਜ਼ਾ ਤਾਂ ਹੈ।
ਆਹ ਦਰਵਾਜ਼ਾ ਦਾ ਵੀਰੇ, ਆਹ ਦੇ ਤੇਰੇ ਤੱਕ ਇੰਨਾ ਦਰਵਾਜ਼ਾ ਦਾ, ਇਹ ਸਾਰਾ ਦਾ ਦੇਖ ਇੰਨੇ ਸਾਰੇ ਉਹ ਉੱਥੇ ਤੱਕ ਆ ਛੱਤ ਹੋਇਆ ਪਤਾ।
ਹਾਂ, ਉਹ ਠੀਕ ਹੈ।
ਮੇਰੀ ਸਲਾਹ ਤੀ ਵੀ ਇਹਨੂੰ ਰਾਤ ਨੂੰ ਇੱਥੇ ਉੱਪਰ ਥੱਲੇ, ਇਹਨਾਂ ਨੂੰ ਤਾਂ ਇਹ ਉੱਪਰ ਬੈਠਦੇ ਆ ਜ਼ਿਆਦਾ, ਠੀਕ ਆ, ਉੱਪਰ ਥੱਲੇ ਕਰਕੇ ਪਾ ਦਿੰਦਾ, ਸਿਰਫ ਇਹਦੇ ਆਲੇ ਦੁਆਲੇ ਉਹ ਲੱਗਣੇ ਤੇ ਪੱਲੜ ਦੇ, ਤੇ ਇੱਧਰ ਖੁੱਲਾ ਜਦ ਮੀਂਹ ਕਣੀ ਆਪੇ ਅੰਦਰ ਆ, ਉਹ ਬਾਹਰ ਜਾ, ਇੰਨਾ ਖੁੱਲਾ ਏਰੀਆ ਤਾਂ ਦਾਣਾ ਫੱਕਾ ਕੰਬਾਈਨ ਕਰਕੇ ਵਾਧੂ ਹੁੰਦਾ ਤਾ।
ਹਾਂ,
ਪਰ ਮੇਰੇ
ਸਮਾਂ ਤੇ ਹੁਣ ਤਾਂ ਸਾਲਾ ਗਾਹ ਪੈ ਗਿਆ, ਇਹ ਉਨਾ ਹੀ ਟਾਈਮ ਲੱਗਣਾ ਹੁਣ।
ਹੁਣ ਤਾਂ ਸਾਲਾ ਜੀ ਨਹੀਂ ਕਰਦਾ, ਹੁਣ ਕਰਾਂ ਨਹੀਂ ਤੇ ਮੇਰੀ ਤਾਂ ਸਲਾਹ ਤੇ ਵੀ ਫੇਰ ਚੱਕ ਦਿੰਦਾ ਇੱਥੇ ਤੇ
ਹਾਂ
ਹੋ ਵੀ ਚੱਲ ਫੇਰ ਪਕੜ ਲੈਂਦਾ, ਪਰ ਸਾਲਾ ਆਹੀ ਨਹੀਂ ਲੋਟ ਆ ਰਿਹਾ।
ਹੂੰ ਹੂੰ
ਹੁਣ ਕਿੰਨੇ ਦਿਨ ਹੋ ਗਏ ਉਹਨੂੰ ਇੱਟਾਂ ਉਹਨਾਂ ਨੂੰ ਸਾਫ਼ ਕਰਦੇ ਨੂੰ, ਠੀਕ ਆ, ਹੇਠਾਂ ਤੇ ਬੁਰਾ ਹਾਲ, ਮਿੱਟੀ ਚੱਕੂਗੇ ਹੇਠਾਂ ਸਲੇਪਾਂ ਬਹੋੜੀ ਹੈ ਨਾ, ਡੂੰਘਾ ਤਾਂ ਹੈ ਨਾ ਕਿ
ਆ ਬਹੁਤ ਡੂੰਘਾ ਹੁੰਦਾ ਤਾ ਉਰੇ, ਆ ਬਹੁਤ ਡੂੰਘਾ ਹੁੰਦਾ ਤਾ। ਆਹੋ, ਇੱਥੇ ਇੱਥੇ ਆ ਖੂਹ ਤੇ ਨਾ
ਆ ਫੇਰ ਉੱਥੇ ਤਾਂ ਉਹਦੇ ਕਰਕੇ ਹੋ ਗਿਆ ਖੂਹ ਪਰਾਂ ਤੇ ਵੀਰੇ ਮਿੱਟੀ ਉਹ ਪਰਾਂ ਤੇ ਖੂਹ
ਮੇਥੇ ਵਾਲੇ ਖੂਹ ਤੇ ਉਰੇ ਪਰਲੇ ਪਾਸੇ ਹੋਰ।
ਯਾਰ। ਇਹ ਤਾਂ ਝੋਕੇ ਨੂੰ ਤਾਂ ਇਹ ਝੋਕੇ ਵਾਲਾ ਤਾਂ ਖੂਹ ਤਾਂ ਉੱਪਰ ਉੱਥੇ ਇੱਥੇ ਖੂਹ ਤੇ ਉਹਦੇ ਬਾਰੇ ਮੋਟਰਾਂ ਲੱਗੀ ਵੀ ਤੇ ਉਹ ਜਿਹੜੀਆਂ ਉਹ ਚੱਕ ਕੇ ਢੱਕਣ ਇੱਧਰ ਉੱਧਰ ਉੱਧਰ ਰੱਖਦੇ ਤੇ ਉੱਪਰ ਦੀ ਸਾਈਡ ਭਰਤ ਪਾ ਲੈਂਦਾ ਸੀ ਇੱਥੇ
ਆਹੋ, ਆ ਝੋਕੇ ਵਾਲਾ ਤਾਂ ਇਹ। ਹਾਂ ਹੂੰ ਹਾਂ, ਕੈਨ ਕੁੱਪੀ ਉਹਦੇ ਪੰਜ ਛੇ ਹਜ਼ਾਰ ਦੇ ਗੋ ਇੱਕਣੀ ਸਾਲਾ ਕੁਆੜ ਮੈਂ ਕੱਢਤਾ, ਕਿਹੜਾ ਗੌਰ ਕਰੀ ਐ।
ਚੈਨ ਕੁੱਪੀਆਂ 'ਚ
ਕੈਨ ਕੁੱਪੀਆਂ ਬਹੁਤ ਕੰਮ ਦੇਤੀਆਂ।
ਖੂਹ ਰੱਖੀ ਵੀ ਆ ਚਾਚੇ ਨੇ ਦੋ।
ਅੱਛਾ, ਬੜੀਆ।
ਹਾਂ ਹਾਂ, ਉਹਦੇ ਚੈਨ ਦੇ ਟੋਚਨ ਪਿਆ ਚਾਚੇ ਕੋਲ।
ਹਾਂ ਹਾਂ,
ਠੀਕ ਆ ਬਸ ਉਹ ਦੇਖ ਹਰਸ਼ ਜਗਦੀਪ ਤੇਰਾ ਨਾਂ ਖੁਸ਼ਦੀਪ
ਹੁਣ ਤਾਂ ਬਸ ਸਾਫ ਜਿਹਾ ਹੀ ਹੋ ਗਿਆ ਆ ਮੁੜ।
ਹੂੰ।
ਦੂਆ ਹੀ ਤਾਂ ਜਿਵੇਂ ਮਿੱਲ 'ਚ ਐ ਬਟਨ ਦੱਬਿਆ, ਮੋਟਰ 'ਚ ਢੱਕਣ ਚੱਕਿਆ, ਢੱਕਣ ਢੱਕਣ ਉਹ ਸਾਰੇ ਉਹਨੇ ਐ ਆਉਣਾ
ਮੋਟਰ ਚੱਲਣੀ ਆ, ਚੱਲ ਬਾਹਰ। ਸਾਰਾ ਜਗਾੜ ਦੇ ਚੱਕ ਲਈ ਦਿੱਤੀ ਐ। ਉਹਨੇ ਰੇੜੀ 'ਤੇ ਰੱਖ ਦੇਣਾ ਜਦ ਤੇ ਸਾਲਾ ਖੇਤ ਮੈਂ ਸਿੱਟਿਆ ਹੋਣਾ ਜਾ ਕੇ ਸਾਈਡ ਪਰ ਸੋ ਝੋਕਾ ਸੁੱਕਣੇ ਨੂੰ। ਮੈਂ ਕਹਿੰਦਾ ਉਹ ਵਜਨ ਖਾਸਾ ਹੁੰਦਾ ਹੋਣਾ ਉਹਦੇ ਪਾਣੀ।
ਸਾਰੇ ਮਸ਼ੀਨ। ਹਾਂ, ਤਾਂ ਹੀ ਤਾਂ ਹੀ ਤਾਂ ਮੋਟਰ ਚੱਕਦੀ ਤੀ।
ਹੋਰ ਸੜੀ ਤਵਾਈ ਥੋੜੀ ਹੁੰਦੀ ਸੀ ਕਿਤੇ।
ਆਹ ਦੇਖ ਲੈ ਬੀਮ ਪਾਏ ਵੇ ਸਾਰੇ, ਮੈਂ ਕਿਹਾ ਵੀ ਰਹਿੰਦਾ ਦੇਖਦਾ ਉੱਪਰ ਪਲੇਟ।
ਮਥਰੇ ਨਹੀਂ ਲਿਆਂਦੇ ਤੇ ਨੇਰੀਆਂ ਤੋ ਤੋ ਕੇ।
ਹਾਂ, ਇੱਕ ਹੋਰ ਦਾ ਮੈਂ ਇੱਥੇ ਉਹ ਜਿਹੜਾ ਆਪਣੇ ਮਰ ਗਿਆ, ਉਹ ਆਪਣੇ ਜਿਹੜਾ ਕਿਹੜਾ ਹੁੰਦਾ ਤਾ ਯਾਰ ਡਾਕਟਰ ਨਹੀਂ ਅੱਖਾਂ ਅੱਖਾਂ ਦੀ ਦਵਾਈ ਦਿੰਦਾ ਤਾ ਯਾਰ, ਸਿਆਣਾ ਜਿਹਾ ਯਾਰ, ਨਾਂ ਭੁੱਲ ਗਿਆ। ਉਹਦੇ ਅੱਖਾਂ ਦੀ ਦਵਾਈ ਬਹੁਤ ਵਿਕੀ ਉਹਦੀ ਯਾਰ। ਉਹ ਇੱਥੇ ਤੇ ਮੈਂ ਇੱਥੇ ਤੇ ਤੇਲ ਲੈ ਕੇ ਜਾਇਆ ਕਰਦਾ ਤਾ,
ਹੂੰ ਇਹਦਾ ਝਾਲਾ ਲਿਆਉਂਦਾ ਉਹਦਾ ਝਾਲਾ ਕਢਾਉਂਦਾ
ਅੱਖਾਂ ਨੂੰ ਝਾਲਾ ਚੜਦੀ ਦੀ ਉਹਦੀ।
ਹਾਂ,
ਹਾਂ, ਉਹ
ਤਾ ਸੱਟ ਪਰ ਲਾ ਦੇ ਸਾਲਾ।
ਅਸੀਂ ਲੈ ਪਤਾ
ਜੈਨ ਡਾਕਟਰ ਯਾਰ, ਜੈਨ ਜੈਨ ਡਾਕਟਰ।
ਜੈਨ ਜੈਨ
ਸਾਡੇ ਲੈ ਪਤਾ ਐ ਉੱਥੇ ਲੈ ਕਰਦੇ ਤੇ ਵੀ ਉਹ ਹੁੱਟ ਹੁੰਦਾ ਨਾ ਉਹ।
ਹਾਂ, ਪੱਤੇ ਮਾਰ ਲੈਂਦੇ ਤੇ ਐ ਸਿਰ ਪਰ।
ਹਾਂ
ਜਿਵੇਂ ਨਾ ਹੁਣ ਦੰਨੇ ਆ ਵੀ ਆਹ ਬੀਜੋ ਬੀਜੋ, ਮੈਂਥਾ ਦੇ ਕਰਦੇ ਤੇ ਲਾਉਣੇ ਨੂੰ ਜਦ ਹਨਾ ਬਾਈ
ਹਾਂ
ਹਾਂ ਹਾਂ, ਕੰਪਨੀ ਆਪ ਆਉਂਦੀ ਚੈੱਕ ਕਰਨ ਵੀ ਕਿਹਾ ਕਿਹਾ ਨਹੀਂ।
ਵੀ ਬੀਜੋ ਆਹ ਮੈਂਥਾ, ਇਹੀ ਬਾਪੂ ਨੇ ਵੀ ਵੀ ਮੈਂਥਾ ਬਜਾਉਂਦੇ ਹੁੰਦੇ ਤੇ।
ਯਾਰ ਮੇਰੀ ਗੱਲ ਸੁਣ ਲੈ, ਉਹਨਾਂ ਨੇ ਵੱਢ ਕੇ ਨਾ ਜੜਾਂ ਰੱਖ, ਉਹ ਵੱਢ ਦੇਣਾ ਮੇਥਾ, ਤੇਲ ਕੱਢ ਲੈਣਾ, ਫਿਰ ਉਹਦੇ ਜੜਾਂ ਨਿਕਲਦੀਆਂ ਥੱਲੇ ਦੇ।
ਹੂੰ
ਫਿਰ ਜੜਾਂ ਲਿਜਾਂਦੇ ਤੇ ਪੱਟ ਪੱਟ ਕੇ ਲੋਕ ਕੁਆਂਟਲਾਂ ਦੇ ਹਿਸਾਬ ਨਾਲ ਉਰੀ ਤੇ ਲਿਜਾਂਦੇ ਤੇ ਬੀਜ।
ਹੂੰ ਬੀਜ ਉਰੀ ਦੇ ਉਹਦੇ ਨੰਬਰ ਲੱਗਦੇ ਹੁੰਦੇ ਤੇ ਯਾਰ ਗੰਨੇ ਵਾਂਗ, ਜਿਵੇਂ ਮਿਲ ਮਿਲ ਐਕਣੇ ਐਕਣੇ ਘਲਾੜੀ ਨੂੰ ਨੰਬਰ ਇੱਕ ਐਕਣਾ ਹੀ ਇਹਨੂੰ,
ਹਾਂ, ਗੰਨੇ ਮਗਣਾ ਲੰਬਰ ਲੱਗਦਾ ਤਾ ਵੀ ਤੇਰੀ ਫਲਾਣੇ ਦਿਨ ਬਣਾ ਕੇ ਫਲਾਣੇ ਦਿਨ ਲਿਆਈ। ਪੰਜ ਪੰਜ ਛੇ ਛੇ ਦੇ ਟਰੇਲੇ ਖੜੇ ਹੁੰਦੇ ਤੇ
ਐਕਣੇ ਇਹਨੂੰ ਲੱਗਦੇ ਤੇ ਘਲਾੜੀ ਨੂੰ, ਘਲਾੜੀ ਨੂੰ ਵੀ ਐਕਣੇ ਲੱਗਦੇ ਤੇ ਬਾਈ ਵੀ ਦੋ ਦਿਨ ਟਰਾਲਾ ਬਾਈ ਪਰਸੋਂ ਨੂੰ ਇੱਥੇ ਖੜਾ ਜਾ, ਪਰਸੋਂ ਨੂੰ ਆ ਜੀ ਕੱਢ ਦੂੰਗੇ ਤੇਰਾ।
ਦਿਨ ਰਾਤ ਹੀ ਚੱਲਦਾ ਤਾ ਨਾਲੇ ਘਲਾੜੀ ਵੇਖਣੇ ਲੱਗਦੇ ਤੇ। ਹਾਂ
ਦੂਆ ਘਲਾੜ ਦਾ ਨਾ ਇੱਕ ਦੂਏ ਤੇ ਬਾਅਦ ਮਤਲਬ ਕਿ ਇੱਕ ਕੜਾਹਾ ਦੂਆ ਕੜਾਹਾ, ਮਤਲਬ ਕਿ ਚੱਕਣਾ ਨਹੀਂ, ਉਹ ਡੋਰੀਆਂ ਨਾਲੇ ਪਾਉਣਾ।
ਠੀਕ ਹੈ। ਮੈਂ ਕਹਿੰਦਾ ਸਭ ਹੁਣ ਤਾਂ ਜਗ੍ਹਾ ਜਗ੍ਹਾ ਹੋ ਗਏ ਜਾਂ ਸਾਰੀ ਇੱਕ ਹੁੰਦਾ ਤਾ ਇਹ ਇਹੀ ਹੁੰਦਾ ਸਭ ਤੋਂ ਪਹਿਲਾਂ।
ਇਹੀ ਤਾਂ ਆ ਟੈਲੀਫੋਨ ਮੈਂ ਕਹਿੰਦਾ ਵੀ ਇੱਕ ਪਿੰਡ ਹੁੰਦਾ ਤਾਂ ਇੱਕ ਉਰੇ ਲੱਗਿਆ ਤਾਂ ਇੱਥੇ ਇੱਥੇ ਲੱਗਿਆ ਤਾਂ।
ਸਭ ਤੋਂ ਪਹਿਲਾਂ ਚਾਰ ਪੰਜ ਫੋਨ ਲੱਗੇ ਤੇ ਆਪਣੇ ਪਿੰਡ, ਦੋ ਥੁਆੜੇ ਲੱਗੇ ਤੇ ਆਪਣੇ ਪਿੰਡ, ਇੱਕ ਘਰਾਂ ਥੁਆੜੇ, ਇੱਕ ਥੁਆ ਇੱਥੇ ਮੋਟਰ ਪਰ ਦਾ।
ਹਾਂ ਹੂੰ ਨਹੀਂ ਮੋਟਰ ਮੈਂ ਕਹਿੰਦਾ ਸਭ ਤੋਂ ਪਹਿਲਾਂ ਮੋਟਰ ਮੈਂ ਇੱਥੇ ਲੱਗਿਆ ਤਾ।
ਆਓ ਘਰਾਂ ਵੀ ਜਦ ਲੱਗਿਆ ਤਾ।
ਹਾਂ, ਫਿਰ ਕਹਿਣਾ ਹੁੰਦਾ ਤਾਂ ਵੀ ਇੰਨੇ ਬੰਦੇ ਦੀ ਵੀਹ ਬੰਦੇ ਦੀ ਰੋਟੀ ਬਣਾ ਦੋ ਜਾਂ ਉਹ ਕਰ ਦੋ।
ਆ ਦੂਏ ਫੋਨ ਤੋਂ ਬਾਅਦ ਆਇਆ ਨਲੇ ਕਟਾਨੂ ਇਹ
ਹਾਂ, ਨਾ ਨਾ ਜਦ ਤੱਕ ਲੈਣਾ ਹੈ।
ਜਾਤਾ ਆਈ ਤੇ ਹੂੰ
ਸਹੀ ਗੱਲ ਹੈ ਬਈ ਉਹ ਗੱਲ ਨਾ ਬਸ ਸੂਰ ਸੂਰ ਨਹੀਂ ਦੇ ਲਿਆ, ਸਭ ਕੁਝ ਰੱਖ ਲਿਆ, ਸੂਰ, ਮੱਖੀਆਂ, ਮੈਸਾਂ, ਮੈਂ ਕਹਿੰਦਾ ਪੈਂਤੀ ਚਾਲੀ ਡੰਗਰ ਤੇ ਹੈਨਾ ਸਾਰੇ ਮੈਸਾਂ ਪੈਂਤੀ ਚਾਲੀ ਡੰਗਰ ਤੇ ਫਿਰ ਆਹ
ਸੂਰਾਂ ਦਾ ਫਾਰਮ ਕਰ ਲਿਆ ਉਰੇ। ਹੂੰ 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 ਗੋਭੀ ਬਹੁਤ ਲਾਈ ਆ ਬਈ।
ਸਬਜ਼ੀ ਕਿਆ ਸਭ ਕੁਝ ਕੰਮ ਕਰ।
ਗੋਭੀ ਦਾ ਸ਼ੁਰੂ ਦੇ ਲਾਉਣ ਤੇ ਹੁਣ ਬਾਪੂ ਦੇ ਬਾਅਦ ਕੰਮ ਰਹਿ ਗਿਆ ਵਾ ਗੋਭੀ ਦਾ।
ਉਹ ਫਿਰ ਉਹ ਯਾਰ ਪਤਾ ਕਿਆ, ਹਾਂ ਕਿਹੜਾ ਤੜਕੇ ਨੂੰ ਜਾਵੇ ਉਹ ਕਰੇ, ਬਾਕੀ ਲੇਬਰ ਦਾ ਲੇਬਰ ਦਾ ਸਭ ਤੋਂ ਔਖਾ ਹੋ ਗਿਆ ਹੁਣ।
ਇਕੱਲੇ ਬੰਦੇ ਦਾ ਕੰਮ ਵੀ ਨਹੀਂ ਬਾਈ। ਹੂੰ ਸਭ ਤੋਂ ਲੇਖਾ ਲੇਬਰ ਦਾ।
ਜਵੀਰ ਨੂੰ ਸੱਤਰ ਰੁਪਏ ਨੂੰ ਕਿਆ ਏ, ਹਲੇ ਗੰਨੇ ਨੂੰ ਵੀ ਆਪਾਂ ਮੰਨਦੇ ਆ ਵੀ ਕਢਾਈ ਛਲਾਈ ਬੰਨਣਾ ਲੱਦਣਾ ਕਿੰਨਾ ਉਹ ਹੈ, ਕਿੰਨੀ ਔਖੀ ਹੈ, ਹੈਗੇ ਨਹੀਂ ਪੱਤੀ ਤਾਰਨੀ ਜਵੀ ਤੇ ਇੱਕ ਵੱਢ ਕੇ ਬੰਨਣੀ ਹੋਏ ਇਹਨਾਂ ਨੇ ਆਗ ਲੱਗ ਬੰਨਣਾ, ਪੱਤੀ ਛਿੱਲਣੀ, ਕਿੰਨਾ ਕੰਮ ਹੈ ਗੰਨੇ ਦਾ, ਉਹ ਵੀ ਸੱਠ ਰੁਪਏ ਰੇਟ ਹੈ।
ਹੂੰ ਹੋਰ ਲੱਦਣਾ ਹੋਰ ਹੋਰ ਹੂੰ
ਇਹਨਾਂ ਨੇ ਜਵੀ ਦਾ ਹੀ ਸੱਤਰ ਕਰਤਾ, ਮੈਂ ਤਾਂ ਹੈਰਾਨ ਆ ਯਾਰ। ਮੈਂ ਤਾਂ ਅੱਜ ਉਹ ਆਏ ਵੀ ਤੇ ਉਹ ਖੁਰਖਿਰ ਨਾ ਦੂਏ ਕਿਆ ਤਾਂ ਨਾ ਦੂਆ ਕਿਹੜਾ ਉਹਦਾ ਕਿਹੜਾ ਲੰਬੜਦਾਰ ਕਿ ਨਤੀਜਾ।
ਉਹੀ ਕਹਿੰਦੇ ਸੱਤਰ ਇੰਨਾ ਰੇਟ ਨਹੀਂ ਹੈਗਾ। ਮੈਂ ਵੀ ਪੁੱਛਿਆ ਤਾਂ ਨਦੀ ਆ ਨਦੀ ਆ, ਮੈਂ ਕਿਹਾ ਇੰਨਾ ਹੈਗਾ ਰੇਟ ਉਹਨੂੰ ਕਿਹਾ ਮੈਂ
ਹਾਂ, ਸੱਤਰ ਰੁਪਏ ਕਹਿੰਦਾ, ਕਹਿੰਦਾ ਸੱਠ ਰੁਪਏ ਦਾ ਉਰੇ ਪਿਕਅਪ ਲੱਦਦੇ, ਮੈਂ ਰਹਿਣ ਦੋ।
ਬੱਸ ਕਰ ਮਹਾ।
ਹਾਂ,
ਗੱਲ ਬਾਹਾਂ ਹੁਣ ਕਰਨੇ ਗੱਲ ਬਾ ਕੇ ਫਿਰ ਇਹਨੂੰ
ਲਾ ਦੇ ਹੁਣ ਤਾਂ ਕਸ਼ਾ ਟਾਈਮ ਹੈ ਹੈ ਲੇਜਰ ਤਾਂ ਬਾਹਰ ਹੀ ਹੈ।
ਲੇਜ਼ਰ ਹਰਿਆ, ਲੇਜ਼ਰ ਬਾਹਰੇ
ਲੇਜਰ ਕਿੱਥੇ ਆ? ਬਾਹਰੇ ਖੜਾ। ਇਹਨੂੰ ਫੋਲ ਤਾਂ ਰਹਿ ਪਿਆ, ਗਿੱਲਾ ਤਾਂ ਪਿਆ ਇਹਨੇ।
ਖੋਲਦਾ ਇਹਨੂੰ।
ਆ ਪਾਣੀ ਖੜਾ ਤੇਰਾ ਯਾਰ।
ਉਹ ਇਹ ਮੋਟਰ ਦਾ ਆ ਗਈ ਮੋਟਰ ਇਹਨੂੰ ਕਰਦਾ।
ਹਾਂ
ਉਹ ਹੋਰ ਸਕੀਮ ਦੀ ਮੈਂ ਤਾਂ ਪਾ ਦੇਣੀ ਦੀਆਂ ਹੁਣ ਇਹ।
ਹਾਂ
ਹਾਂ, ਇਹ ਕੋਠਾ ਵੱਜ ਜਾਂਦਾ, ਸਮਝ ਗਿਆ?
ਹਾਂ,
ਵੀ ਜਾਲੀ ਲਾ ਕੇ ਪੰਦਰਾਂ ਵੀਹ ਵੀਹ ਫੁੱਟ ਉਹਦੇ ਖੁੱਲੀ ਛੱਡਣੀ ਸੀ।
ਚਲੋ ਠੀਕ ਹੈ, ਆਉਂਗਾ ਦੇਖੀ ਜਾਂਦੇ।
ਇੱਥੇ ਇੱਕ ਕੋਠਾ ਪਾ ਕੇ ਇੱਕ ਉਹਦੇ ਮੂਹਰੇ ਹੋਰ ਕੋਈ ਬੰਦਾ ਰੱਖ ਦੇਣਾ।
ਪੰਦਰਾਂ ਰੁਪਏ ਅੰਡਾ ਵਿਕਦਾ ਦੇਸੀ ਮੁਰਗੀ ਦਾ,
ਪੰਦਰਾਂ ਰੁਪਏ।
ਦੇਸੀ ਦਾ
ਹੂੰ ਔਰ ਕਈ ਦਾ ਰੰਗ ਕਰਕੇ ਦੇਈ ਜਾਂਦੇ ਆ।
ਪੰਦਰਾਂ ਰੁਪਏ ਦਿੰਦੇ ਆ। ਆਹੋ
ਹਾਂ, ਕਈ ਤਾਂ ਰੰਗ ਕਰਕੇ ਦਿੰਦੇ
ਉਹਦੇ ਫਾਰਮ ਨਹੀਂ, ਫਾਰਮ ਤੇ ਮਿਲਦੇ ਅੰਡੇ ਤਾਂ,
ਹੈ।
ਹੈ।
ਜਿਹੜਾ ਫਾਰਮ ਕਰਿਆ ਹੋਇਆ
ਉਹ ਦੇਵੇ ਨਹੀਂ, ਇਹ ਦੇਸੀ ਹੈ।
ਉਹ ਇਹ ਮੁਰਗੀ ਹੋਰ ਹੈ, ਇਹ ਦੇਸੀ ਹੈ।
ਉਹ
ਇੱਕ ਹੋਰ ਫਰਕ ਹੈ।
ਉਹ
ਦੇਸੀ ਰੱਖੀ ਵੀ ਉਹਨੇ,
ਹੈ
ਵੀ ਦੇਸੀ ਹੈ, ਦੇਸੀ ਹੈ ਅੰਡਾ ਦੇਸੀ
ਦੇਸੀ ਵੀ ਰੱਖੀ ਵੀ ਉਹਨੇ
ਕਿਨੇ
ਉਹ ਹੈਗੀ ਹੈ ਦੇਸੀ।
ਉੱਥੇ।
ਜੱਗੇ ਤੈਨੂੰ ਅੱਗੇ ਜਿਹੜੀ ਦੇਸੀ ਮੁਰਗੀ ਹੈ ਨਾ, ਉਹ ਖੁੱਲੀ ਰਹਿਣੀ ਚਾਹੀਦੀ ਹੈ।
ਉਹ ਵੀਰੇ ਦੇਸੀ ਤਾਂ ਹੈਗੇ ਤੇ ਫੀਡ ਤਾਂ ਉਹੀ ਪਾ ਰਹੇ ਆ, ਉਹ ਫਿਰ ਕਿਆ ਦੇਸੀ ਹੋ ਗਿਆ?
ਉਹ ਤੈਨੂੰ ਕਹਿਣਾ ਦੇਸੀ ਮੁ- ਮੁਰਗੀ ਦੇਸੀ
ਹਾਂ
ਉਹਦਾ ਇੱਕ ਅੰਡਾ ਲਾਲ ਦਿੰਦੀ ਬਸ,
ਆ ਬਸ।
ਹਾਂ, ਇਹ ਗੱਲ ਨਹੀਂ ਹੈਗੀ।
ਹੋਰ ਕੋਈ ਹੋਰ ਕੁਝ ਨਹੀਂ ਹੈਗਾ। ਦੇਸੀ ਮੁਰਗੀ ਹੁੰਦੀ ਹੈ ਆਪਣੀ ਘਰਾਂ ਪੱਖੀ ਦੀ, ਉਹਦਾ ਫਰਕ ਹੁੰਦਾ।
ਜਿਹੜੇ ਯਾਰ ਆਪਣੇ ਘਰ ਦੀ ਮੁਰਗੀ ਦਾ ਅੰਡਾ, ਉਹ ਫਰਕ ਹੁੰਦਾ ਉਹਦਾ।
ਹੁਣ ਮੈਂ ਰੱਖਣ ਪੰਜ ਦਸ ਘਰੇ, ਸਲਾਹ ਹੈ ਮੇਰੀ।
ਖੁੱਲਾ ਛੱਡੋ ਉਹਨਾਂ ਨੂੰ, ਖਾਈ ਜਾਓ ਆਪਣਾ।
ਉੱਥੇ ਢੇਰ ਟੂਰ ਵੀ ਹੈਗਾ ਏ, ਸਭ ਕੁਝ ਹੈਗਾ।
ਹੋਰ ਹੋਰ ਕਿਆ,
ਬਾਹਰ ਦਾਣਾ ਫੱਕਾ ਮਸ਼ੀਨ ਦਾ ਉੱਥੇ ਹੀ ਗਿਰਦਾ, ਚੁਗੀ ਜਾਊਂਗਾ। ਹੁਣ ਇੱਥੇ ਕੈਂਸਲ ਹੀ ਹੈ ਪ੍ਰੋਗਰਾਮ, ਨਹੀਂ ਤੇ ਮੇਰੀ ਇੱਥੇ ਸਲਾਹ ਬਣ ਗਈ।
ਉੱਥੇ ਰੱਖ ਲੈ, ਉੱਥੇ ਬਣਾ ਦੇ ਖੁੱਡਾ ਜਾ,
ਹੂੰ
ਘਰੇ ਠੀਕ ਆ, ਉਰੇ
ਸੌ ਮੁਰਗੀ ਦਾ ਬਣਾ ਲੈ ਬਹੁਤ
ਆ ਆ ਵੇਚ ਕੇ ਟਰਾਲਾ ਲਿਆਉਣਾ ਫਿਰ ਹਰੇ,
ਉਰੇ ਤਾਂ ਗੁੰਮ ਕੇ ਲੱਗਣਾ ਖਬਰ ਕੀ ਜੱਕ ਨੇ ਪਟਾਕੇ ਪਾ ਕੇ
ਹੈ।
ਆ ਵੇਚ ਕੇ ਫਿਰ ਟਰਾਲੇ 'ਚ ਪਾ ਲੈਣੇ ਆਪਾਂ।
ਨਾ ਮੇਰੀ ਗੱਲ ਸੁਣ ਨਾ, ਕਹਿੰਦਾ ਟ੍ਰੇਲਾ ਦੇਖਣ ਜਾਣਾ ਪਏ ਜਦ ਉਦਣ ਕਰਦੇ ਚੱਲੀਏ ਸਵੇਰ ਨੂੰ, ਚੱਲੀਏ ਸਵੇਰ ਨੂੰ ਉਦਣ ਕਰਦੇ ਤੇ ਤੂੰ ਉੱਥੇ ਚੱਕੀ ਬੈਠਾ ਨਾ।
ਹਾਂ, ਕਿਹੜੇ ਦੂਏ ਦਿਨ ਕੋਈ ਨਹੀਂ ਮੰਨਿਆ, ਪੁੱਛ ਕੇ ਦੇਖ ਲਈ। ਮੈਂ ਜੱਗ ਨੂੰ ਕਿਹਾ, ਜਗਦੀਪ ਉਹ ਸੋਲਾਂ ਤਾਂ, ਪਰ ਹੁਣ ਮੈਂ ਸੋਲਾਂ ਨਹੀਂ ਲੈਣਾ, ਜੇ ਲੈਣਾ ਤਾਂ ਅਠਾਰਾਂ ਹੀ ਲਵਾਂਗਾ,
ਕਿਆ ਫੜਦਾ? ਹਾਂ, ਅਠਾਰਾਂ ਹੀ
ਥਾਲੀ ਦੇ ਕੇ ਫਾਇਦਾ ਹੁੰਦਾ,
ਅਠਾਰਾਂ ਫੁੱਟਾ ਲੈਣਾ।
ਅਠਾਰਾਂ ਹੀ ਲੈਣਾ।
ਹਾਂ, ਕਿਆ ਫਾਇਦਾ ਯਾਰ ਦੋ ਫੁੱਟ ਦਾ?
ਫੇਰ ਬਦਲੂੰਗਾ।
ਆਹੋ
ਆ ਚੌਦਾਂ ਹੈਗਾ, ਇਹਦਾ ਰੱਖਣਾ ਹੀ ਰੱਖਣਾ, ਇਹ ਨਹੀਂ ਵੇਚਣਾ, ਇਹ ਨਹੀਂ ਵੇਚਣਾ ਹੈਗਾ ਆਪਾਂ।
ਹੂੰ
ਇਹ ਤਾਂ ਇਹਦਾ ਜੱਦਾ ਆਇਆ, ਇਹ ਤਾਂ ਵਧੀਆ। ਤੇਰੇ ਸਾਹਮਣੇ ਦੇਖਿਆ ਕਦੇ ਵਿਚਾਰੇ ਉਹ ਨਹੀਂ ਕਰਿਆ, ਛੋਟਾ ਐਨ ਨਜ਼ਾਰਾ ਕਿਆ ਛੱਡਿਆ ਆਪਣੇ ਬੁੱਟਿਆਂ 'ਚ ਨਹੀਂ ਮੁੜਦਾ, ਜਿਵੇਂ ਮੈਂ ਕਿਹਦਾ ਮੰਗੀ ਜਾਊਂਗੇ।
ਆਹੋ ਠੀਕ ਹੈ, ਛੋਟਾ ਵੀ ਚਾਹੀਦਾ ਬਾਈ ਇੱਕ ਰੇਹ ਪਾਣੀ ਨੂੰ ਵੀ ਫਾਇਦਾ ਹੈ। ਹੁਣ ਮੇਰੀ ਗੱਲ ਅਠਾਰਾਂ ਤੇ ਰੇਹ ਨੂੰ ਥੋੜਾ ਚੱਲਣਾ ਫਿਰ।
ਹਾਂ, ਕਿਹਦਾ ਮੰਗੀ ਜਾਊਂਗੇ
ਗੰਨੇ ਗੰਨੇ ਨੂੰ ਅਠਾਰਾਂ, ਜੀਰੀ ਜੂਰੀ ਨੂੰ ਫਾਇਦਾ ਉਹਦਾ।
ਗੰਨਾ ਜੀਰੀ ਬੜੀਆਂ ਮੋਟੀ ਜੀ ਹੂੰ ਇਹ ਰੂ ਬਾਲ ਛੋਟੇ ਪੈਣਾ ਉਹਦਾ ਫਿਰ।
ਹਾਂ,
ਬਾਈ? ਦੇਖਿਓ ਕੋਈ ਜੇ ਹੋਇਆ ਭਾ ਸਿਰ। ਪਰ ਗੰਨੇ ਦੇ ਬਾਅਦ ਹੀ ਲਾਉਂਗੇ ਹੁਣ, ਗੰਨੇ ਕਰਕੇ ਹਰੇਕ ਪਾਸੇ ਮਹਿੰਗਾ ਮਿਲਣਾ
ਅਠਾਰਾਂ ਫੁੱਟ। ਹੂੰ
ਗੰਨੇ ਦੇ ਬਾਅਦ ਦੇਖ ਲਿਓ,
ਹੈ ਕਿ ਨਹੀਂ? ਗੰਨੇ ਦੇ ਬਾਅਦ ਦੇਖਦੇ ਹਾਂ। ਅਠਾਰਾਂ ਜਿਹੜੇ ਵੀਹ ਕੀ ਬਣਾਉਣ ਲੱਗ ਗਏ ਨਾ ਬਾਈ, ਸਾਨੂੰ ਅਠਾਰਾਂ ਦੇ ਦਿਓ ਬਾਈ ਜੇ ਕਿਸੇ ਕੋਲ ਹੈਗਾ।
ਉਹ ਵੇਚ ਦੇ। ਥੋੜਾ ਤਾਂ ਬਥੇਰੇ ਆਏ ਨੇ ਤੈਨੂੰ ਅਠਾਰਾਂ ਦੇ।
ਘੁੰਮਣਾ ਪੈਣਾ, ਟਰਾਲਾ ਮਿਲ ਜਾਣਾ।
ਨਹੀਂ, ਅਠਾਰਾਂ ਤਾਂ ਬਹੁਤ ਹੈ।
ਉਹ ਤਾਂ ਘੁੰਮਣਾ ਪੈਣਾ, ਮੈਂ ਮਿਲ ਜਾਣਾ।
ਅਠਾਰਾਂ ਸੋਲਾਂ ਤਾਂ ਮੁੱਕੇ ਗਏ ਇੱਧਰਲੇ ਏਰੀਏ 'ਚ, ਨਵਾਂ ਸ਼ਹਿਰ ਏਰੀਏ 'ਚ ਇੱਧਰ ਨੂੰ ਸੋਲਾਂ ਤਾਂ ਬਹੁਤ ਘੱਟ ਰਹਿ ਗਿਆ
ਹੂੰ ਬਾਬਾ ਵੀਹ ਵੀਹ ਭਰਾ ਕੇ ਹੁਣ ਤਾਂ।
ਅਠਾਰਾਂ ਸਤਾਰਾਂ, ਸਤਾਰਾਂ ਨਹੀਂ ਠੀਕ ਹੈਗਾ ਵੀ ਅਠਾਰਾਂ ਹੀ
ਨਾ। ਜੇ ਲੈਣਾ ਅਠਾਰਾਂ ਲੈਣਾ, ਜੇ ਲੈਣਾ।
ਸਤਾਰਾਂ ਕਿਹਾ ਵੀ ਸਤਾਰਾਂ ਦਾ ਚੱਕਰ ਹੈ ਕੋਈ
ਉਹ ਨਹੀਂ ਫਰਕ ਹੁੰਦਾ, ਕਿਆ ਫਾਇਦਾ। ਇਹ ਇਹ ਸਾਲਾ ਗੁਣੇ ਚ ਥੋੜਾ ਇਹਦਾ ਇਹਦਾ ਔੜ ਚ ਆ ਗਏ ਇਹ।
ਹੂੰ
ਵੀ ਅਠਾਰਾਂ ਹੀ ਚਾਹੀਦਾ ਹੈ।
ਹਾਂ, ਚੌਦਾਂ ਸੋਲਾਂ ਅਠਾਰਾਂ ਇਹ
ਜਾਂ ਸੋਲਾਂ ਅਠਾਰਾਂ ਆਏ ਹੋਏ।
ਹੂੰ
ਠੀਕ ਹੈ। ਜਿਸ ਤਰ੍ਹਾਂ ਹੁਣ ਐਂ ਤਾਂ ਵਿੱਚੋਂ ਸਤਾਰਾਂ ਦੇ ਟਾਇਰ ਵੀ ਆ ਗਏ ਫਲਾਣਾ, ਉਹ ਗੱਲ ਨਹੀਂ ਹੁੰਦੀ,
ਹੂੰ
ਠੀਕ ਹੈ ਨਾ?
ਜਾਂ ਅਠਾਰਾਂ ਜਾਂ ਸੋਲਾਂ।
ਹੂੰ
ਚੱਲ ਠੀਕ ਹੈ ਜੀ।
ਚਲੋ ਫਿਰ ਚੱਲੀਏ।
ਹੁਣ ਹਰਸ਼ਵੀਰ ਕਹੀ ਜਾਂਦਾ, ਕਹਿੰਦਾ ਮੈਂ ਸੋਲਾਂ ਮਾ ਫੇਰ ਨਾ ਬਣਵਾਈ,
ਹੂੰ
ਅਠਾਰਾਂ
ਇੱਕ ਫੁੱਟ ਜੇ ਟਰਾਲਾ ਥੋੜਾ ਬਦਲ ਮੈਂ ਫੇਰ ਤੇਰੇ ਵਰਗਾ ਪਾ ਕੇ ਨਹੀਂ ਹੁਣ ਜੇ ਬਣਾਉਣਾ ਤਾਂ ਅਠਾਰਾਂ ਬਣਾ।
ਅਠਾਰਾਂ ਦਾ ਮੁੜਨਾ ਮੁੜਨਾ ਬੜਾ ਔਖਾ ਹੈ।
ਨਹੀਂ ਬਾਈ, ਉਹ ਤਾਂ ਦੇਖ ਜਿਹੜੀ ਗੱਲ ਹੈਗੀ ਹੈ ਹੈਗੀ ਹੈ।
ਉਹ ਮੁੜ ਜਾਣਾ, ਉਹ ਮੁੜ ਜਾਣਾ ਯਾਰ।
ਹੈ
ਜੱਗੇ ਬਾਮਾ ਵਾਲਾ ਮੁੜਦਾ ਹੀ ਆ ਫੇਰ ਆ ਮੁੜ ਜਾਣਾ ਹੌਲੀ।
ਆ ਇਹਦਾ ਮੁੜਦਾ ਹੀ ਹੈ। ਹੂੰ
ਠੀਕ ਨੀ?
ਚਲੋ
ਜ਼ਿਆਦਾ ਕਰਦੇ ਆ ਭਾਈ ਸਾਂਝਾ ਲਿਆਉਂਦੇ, ਇਹਨੂੰ ਵੀ ਰੱਖ ਲੈ।
ਉਹ ਸਾਂਝਾ ਰਹਿਣ ਦੇ, ਆਪਣਾ ਆਪਣਾ ਬਣਾ ਲਾ।
ਦੇਖਿਆ ਫਿਰ ਚੌਦਾਂ ਚੌਦਾਂ ਇਹ ਵੀ ਪਿਆ, ਪੰਦਰਾਂ ਤੇਰੇ ਕੋਲ ਪਿਆ, ਅਠਾਰਾਂ ਖੜਾ ਲੈਂਦੇ ਜ਼ਿਆਦਾ ਹੀ ਗੰਨੇ ਨੂੰ।
ਤਾਂ ਦੇਖਿਆ ਹੀ ਆ ਸਾਂਝੇ ਦਾ, ਤੂੰ ਆ ਦੱਸ ਫਿਰ। ਤੂੰ ਮੇਰੀ ਗੱਲ ਤਾਂ ਸੁਣ,
ਹਾਂ, ਛੱਡਿਆ ਰਿਸ਼ਤੇਦਾਰ ਚ ਕਿਤੇ ਗੰਨੇ ਟਾਈਮ ਲਿਆ
ਗੰਨੇ ਟਾਈਮ ਕਾ ਸਾਡੇ ਪਾ ਦੋ ਵੀ ਵਾਰਾ ਖਾਈ ਜਾਣੇ, ਸਾਨੂੰ ਤਾਂ ਦਸ ਕਿੱਲੇ ਗਾ ਨੂੰ ਗੰਨੇ ਦੇ, ਸਾਨੂੰ ਤਾਂ ਦੋ ਵੀ ਵਾਰਾ ਖਾਣੇ ਆ,
ਫੇਰ ਮੈਂ ਫੇਰ
ਹੂੰ।
ਹੈ ਕਿ ਨਹੀਂ? ਹੁਣ ਮੰਨ ਕੇ ਚੱਲ ਤੀਏ ਦਿਨ ਪਰਚੀ ਆਉਂਦੀ ਤਾਂ ਵੀ ਦੋ ਚਾਹੀਦੇ ਆ।
ਹੂੰ ਇਸ ਵਾਰ ਛੇ ਤੇ ਸਾਢੇ ਛੇ।
ਇੱਕ ਸੌ ਛੇ ਤੇ ਛੇ ਦੀ ਦਸ ਨਾਲ ਦੇ ਆਉਣ ਵੀ ਬਾੜੇ ਕਹਿੰਦੇ ਦਸ ਨਾਲ ਦੇ, ਪੁੱਛ ਲਾ ਅੱਗੇ ਨੂੰ।
ਹਾਂ, ਗੰਨਾ ਦਾ ਤਕੜਾ
ਫੇਰ ਗੰਨਾ ਸਾਡਾ ਪੰਜ ਸੌ ਨਿਕਲਦਾ ਬਾਈ,
ਸੱਤ ਵਿੱਗੇ
ਨਹੀਂ ਗੱਲ
ਅਗਲਾ ਮਖੌਲ ਮੰਨਦਾ, ਪੁੱਛ ਲਾ
ਜੋ ਸੱਤ ਸੌ ਦੇ ਉੱਪਰ ਚਲੇ ਗਏ ਗੰਨਾ।
ਹੈ।
ਅੱਗੇ ਨੂੰ ਪੰਜ ਸੌ ਦੇ ਉੱਪਰ ਜਾਂਦਾ,
ਸੱਤ ਵਿੱਗੇ ਦੋਵਾਂ ਚੋਂ ਸੱਤ ਸੌ ਕੁਇੰਟਲ ਦੇ ਉੱਪਰ ਹੋ ਗਿਆ,
ਹਾਂ,
ਉੱਪਰ ਹੋ ਗਿਆ।
ਸੱਤ ਸੌ ਕੁਇੰਟਲ ਦੇ ਉੱਪਰ।
ਆ ਫਿਰ ਫਿਰ ਸੱਤ ਵੀ ਠੀਕ ਹੈ।
ਫੇਰ ਗੰਨਾ ਤਾਂ ਹੀ ਮੈਂ ਕਹਿੰਦਾ ਵੀ ਚਾ ਹੋਵੇ ਸਾਲਾ ਚੱਜਦਾ ਹੋਵੇ, ਨਹੀਂ ਫਾਇਦਾ ਕੋਈ ਨਹੀਂ ਹੈਗਾ
ਫਿਰ ਪੰਜ ਸੌ ਦੇ ਉੱਪਰ ਐਵਰੇਜ ਚਲੇਗੀ।
ਹਾਂ, ਨਹੀਂ ਫਿਰ ਹੁਣ ਹੋਰ ਕਿੱਥੇ ਬੀਜਣਾ?
ਜੇ ਗਿਣਤੀ ਓ ਕਰਨੀ ਹੈ। ਹੁਣ ਤਿੰਨ ਕਿੱਲੇ ਮੇਰੇ ਰੌਤਾਂ ਵੱਜੇ ਨੇ,
ਉੱਥੇ ਫੇਰ ਬੀਜਣਾ।
ਦੋ ਕਿੱਲੇ ਜਵੀ ਦੇ ਖੜੇ ਐ, ਤੀਆ ਬੂਟਾ ਤਾਂ ਵਿਕ ਜਾਣਾ, ਤਿੰਨ ਉਹ ਹੋ ਗਏ, ਉਹ ਪੱਟ ਕੇ ਲਾਉਣਾ ਗੰਨਾ, ਚਾਰ ਆ ਉਹ ਐ,
ਹਾਂ ਠੀਕ ਹੈ। ਅੱਛਾ, ਹਾਂ, ਅੱਠ ਕਿੱਲੇ ਹੋ ਜਾਣੇ।
ਫੇਰ ਥੋੜੇ ਅੱਠ
ਹੂੰ
ਚਾਰ ਉਹ ਚਾਰ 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 ਦੋ ਛੇ ਦੋ ਅੱਠ
ਅੱਠ ਹੋ ਗਏ।
ਅੱਠ ਹੋ ਜਾਣੇ।
ਅੱਠ ਹੋ ਜਾਣੇ।
ਹੂੰ ਅੱਠ ਸਾਢੇ ਅੱਠ ਕਿੱਲੇ ਹੋ ਜਾਣੇ। ਠੀਕ ਆ।
ਠੀਕ ਐ, ਇੰਨਾ ਕੁ ਤਾਂ ਚਾਹੀਦਾ ਹੀ ਆ ਬਾਈ।
ਹੁਣ ਮੈਨੂੰ ਇੱਥੇ ਸਲਾਹ ਤੇ, ਪਰ ਮੈਂ ਇੱਥੇ ਪਾਣੀ ਕਰਕੇ ਮੈਂ ਦੇਖ ਲਿਆ ਹੁੰਦਾ ਨਹੀਂ
ਕਿਆ ਚੀਜ਼ ਗੰਨਾ? ਮੇਰੀ ਗੱਲ ਸੁਣ ਲਾ, ਗੰਨਾ ਸਾਰਾ ਕੁਝ ਹੋਊਗਾ ਉਰੇ, ਜਿੰਨਾ ਮਰਜ਼ੀ ਗੰਨਾ ਕੱਢ ਲਈ, ਪਰ ਕੱਤਕੀ ਗੰਨਾ ਨਾ ਲਾਈ ਉਰੇ।
ਉਹ ਨੀਵੀਂ ਜਗ੍ਹਾ ਤੇ। ਹਾਂ, ਉਹਦੇ ਫਰਵਰੀ 'ਚ ਲੱਗਣਾ।
ਹਾਂ, ਫੱਗਣ ਵਾਲਾ ਗੰਨਾ ਹੋਣਾ, ਕੱਤਕ ਵਾਲਾ ਨਹੀਂ ਹੋਣਾ।
ਹਾਂ।
ਫੱਗਣ ਮੈਂ ਲਾ ਕੇ ਨਾ ਦੇਖੀ ਵੀ ਗੰਨਾ ਮੈਨੂੰ ਰਿਕਾਰਡ ਤੋੜ ਜੇ ਨਾ ਹੋਇਆ ਤਾਂ ਮੈਨੂੰ ਕਹਿ ਦੀ।
ਹੂੰ
ਸਮਝਿਆ ਗੱਲ? ਜਿਹੜਾ ਆਪਾਂ ਕੱਤਕੀ ਚ ਲਾਉਂਦੇ ਆ, ਕੱਤਕੀ ਦਾ ਪਾਣੀ ਖੜ ਕੇ ਹੋਏ ਦੀ ਫੇਰ ਦਿੰਦਾ ਗੰਨੇ ਦੀ, ਫੇਰ ਫੇਰ ਨੀਵੀਂ ਜਗ੍ਹਾ ਤਾਂ ਕੱਤਕੀ ਜਮਾ ਹੀ ਚਾਹੀਦਾ, ਪੱਛੀ ਗਲ ਜਾਂਦੀ ਜੇ ਪਾਣੀ ਖੜ ਗਿਆ।
ਉਹੀ ਮਾਰ ਦਿੰਦਾ, ਉਹਦਾ ਹੀ ਹਾਲ ਹੋਇਆ ਮੇਰੇ ਦਾ। ਹੂੰ ਬਦਲ ਦਿੰਦੇ, ਅੱਗੇ ਨੂੰ ਲਾ ਦਿੰਦੇ ਫਿਰ।
ਹਾਂ ਚਲੋ ਠੀਕ ਆ ਭਾਈ, ਕਾਲੇ ਵੱਡੀਆ ਕੱਕੜਾ ਬਾਈ,
ਹੋਰ ਹੋਰ ਮੈਂ ਵੀ ਮੱਝਾਂ ਚੋਣੀਆਂ।
ਚੱਲ ਚੱਲੀਏ ਫਿਰ।